ਮਹਿਕ ਤੇਰੀ ਦੀ ਭਾਲ 'ਚ ਫੁੱਲਾਂ ਕੋਲ ਗਿਆ, ਮਹਿਕ ਤੇਰੀ ਦੀ ਭਾਲ 'ਚ ਫੁੱਲਾਂ ਕੋਲ ਗਿਆ, ਲੇਕਿਨ ਤੇਰੀ ਖੁਸ਼ਬੂ ਤਾਂ ਬਸ ਤੇਰੀ ਸੀ, ਲੇਕਿਨ ਤੇਰੀ ਖੁਸ਼ਬੂ ਤਾਂ ਬਸ ਤੇਰੀ ਸੀ।
ਵਾਹ ਜੀ ਵਾਹ। ਬਾਤ ਹੈ,
ਤਿਲ ਤਿਲ ਕਰਕੇ ਮੈਂ ਜ਼ਿੰਦਗੀ ਭਰ ਜੋੜੇ ਸੀ, ਤਿਲ ਤਿਲ ਕਰਕੇ ਮੈਂ ਜ਼ਿੰਦਗੀ ਭਰ ਜੋੜੇ ਸੀ, ਇੱਕ ਚੁੰਨੀ ਲਈ ਚਾਰ ਕੁਤਾਰੇ ਤੋੜੇ ਸੀ। ਪਲਟ ਸਕੇ ਨਾ ਅੱਗੇ ਪੁਸਤਕ ਜ਼ਿੰਦਗੀ ਦੀ, ਪਲਟ ਸਕੇ ਨਾ ਅੱਗੇ ਪੁਸਤਕ ਜ਼ਿੰਦਗੀ ਦੀ, ਜਿੱਥੋਂ ਇੱਕ ਕੁੜੀ ਨੇ ਵਰਕੇ ਮੋੜੇ ਜਿੱਥੋਂ ਇੱਕ ਕੁੜੀ ਨੇ ਵਰਕੇ ਮੋੜੇ ਸੀ।
ਸੀ। ਵਾਹ ਜੀ ਵਾਹ। ਕਿਆ ਬਾਤ ਹੈ।
ਇੱਕ ਸਮੁੰਦਰ ਹਿਜਰਾਂ ਦੇ ਵਿੱਚ ਸੁੱਕ ਗਿਆ, ਇੱਕ ਸਮੁੰਦਰ ਹਿਜਰਾਂ ਦੇ ਵਿੱਚ ਸੁੱਕ ਗਿਆ, ਇੱਕ ਨਦੀ ਨੇ ਘਰ ਵਿੱਚ ਅੱਥਰੂ ਰੋੜੇ ਸੀ।
ਸੀ। ਵਾਹ ਜੀ।
ਜਦ ਟੁੱਟੇ ਹਾਂ ਫਿਰ ਦਰਦਾਂ ਨੂੰ ਸਮਝੇ ਹਾਂ, ਜਦ ਟੁੱਟੇ ਹਾਂ ਫਿਰ ਦਰਦਾਂ ਨੂੰ ਸਮਝੇ ਹਾਂ, ਉਂਝ ਤਾਂ ਪਹਿਲਾਂ ਆਪਾਂ ਵੀ ਦਿਲ ਤੋੜੇ ਸੀ, ਉਂਝ ਤਾਂ ਪਹਿਲਾਂ ਆਪਾਂ ਵੀ ਦਿਲ ਤੋੜੇ ਸੀ।
ਤੋੜੇ ਸੀ। ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਹੈਗਾ ਕਿ ਇੱਕ ਦਿਨ ਉਸਦੇ ਦਿਲ ਚੋਂ ਨਿਕਲ ਆਵਾਂਗਾ, ਇੱਕ ਦਿਨ ਉਸਦੇ ਦਿਲ ਚੋਂ ਨਿਕਲ ਆਵਾਂਗਾ, ਇੱਕ ਤਾਲਾਬ 'ਚ ਕਿੰਨੀ ਤਾਰੀ ਲਾਵਾਂਗਾ। ਦਾਇਰੇ ਅੰਦਰ ਜੀਣਾ ਮੌਤ ਬਰਾਬਰ ਹੈ, ਦਾਇਰੇ ਅੰਦਰ ਜੀਣਾ ਮੌਤ ਬਰਾਬਰ ਹੈ, ਗਮਲੇ ਤੋਂ ਫੁੱਲਾਂ ਦੀ ਜਾਨ ਬਚਾਵਾਂਗਾ।
ਵਾਹ ਜੀ ਵਾਹ।
ਗਮਲੇ ਤੋਂ ਫੁੱਲਾਂ ਦੀ ਜਾਨ ਬਚਾਵਾਂਗਾ। ਅੰਬਰ ਹਾਂ, ਹਰ ਕੋਈ ਇੱਥੇ ਉੱਡ ਸਕਦਾ ਹੈ, ਅੰਬਰ ਹਾਂ, ਹਰ ਕੋਈ ਇੱਥੇ ਉੱਡ ਸਕਦਾ ਹੈ, ਪਰ ਮੈਂ ਖੁਦ ਨੂੰ ਪਿੰਜਰਾ ਨਹੀਂ ਬਣਾਵਾਂਗਾ।
ਵਾਹ ਜੀ ਵਾਹ, ਵਾਹ।
ਪਰ ਮੈਂ ਖੁਦ ਨੂੰ ਪਿੰਜਰਾ ਨਹੀਂ ਬਣਾਵਾਂਗਾ। ਛੋਟਾ ਭਾਂਡਾ ਛੇਤੀ ਭਰਦਾ ਹੈ ਕਹਿੰਦੇ ਜੋ, ਛੋਟਾ ਭਾਂਡਾ ਛੇਤੀ ਭਰਦਾ ਹੈ ਕਹਿੰਦੇ ਜੋ, ਵੱਡੇ ਭਾਂਡੇ ਬੇਸਬਰੇ ਦਰਸਾਵਾਂਗਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਬੇਸਬਰੇ ਦਰਸਾਵਾਂਗਾ। ਇਸ ਵਾਰੀ ਤਾਂ ਤੀਰ ਨਿਸ਼ਾਨੇ ਲੱਗੇਗਾ, ਇਸ ਵਾਰੀ ਤਾਂ ਤੀਰ ਨਿਸ਼ਾਨੇ ਲੱਗੇਗਾ, ਗੂਠਾ ਮੰਗਣ ਵਾਲੀ ਗੱਲ ਠੁਕਰਾਵਾਂਗਾ।
ਵਾਹ ਜੀ ਵਾਹ।
ਗੂਠਾ ਮੰਗਣ ਵਾਲੀ ਗੱਲ ਠੁਕਰਾਵਾਂਗਾ।
ਕਿਆ ਬਾਤ ਹੈ, ਕਿਆ।
ਤੇ ਚਾਰ ਸ਼ੇਰ ਹੋਰ ਆ ਕਿ ਮਜਬੂਰੀ ਦਾ ਪੁੱਛ ਲਿਆ ਹਾਲ ਸ਼ਤੀਰਾਂ ਨੇ, ਮਜਬੂਰੀ ਦਾ ਪੁੱਛ ਲਿਆ ਹਾਲ ਸ਼ਤੀਰਾਂ ਨੇ, ਕੰਧਾਂ ਉੱਤੋਂ ਕਿਉਂ ਲਾਹੀਆਂ ਤਸਵੀਰਾਂ ਨੇ ਬੈਠ ਜਹਾਜ਼ੀਂ ਉੱਡ ਗਏ ਰਾਂਝੇ ਪਰਤੇ ਨਾ, ਬੈਠ ਜਹਾਜ਼ੀਂ ਉੱਡ ਗਏ ਰਾਂਝੇ ਪਰਤੇ ਨਾ, ਛੰਨੇ ਹੰਝੂਆਂ ਨਾਲ ਭਰੇ ਹੁਣ ਹੀਰਾਂ ਨੇ।
ਜੀ। ਵਾਹ ਜੀ ਵਾਹ।
ਦੁੱਖ ਕਿਸੇ ਨਾ ਵੰਡੇ ਦਿਲ ਦੇ ਕਮਰੇ ਚੋਂ, ਦੁੱਖ ਕਿਸੇ ਨਾ ਵੰਡੇ ਦਿਲ ਦੇ ਕਮਰੇ ਚੋਂ, ਵੰਡ ਲਿਆ ਉਂਝ ਘਰ ਦਾ ਸਭ ਕੁਝ ਵੀਰਾਂ ਨੇ।
ਵਾਹ ਜੀ ਵਾਹ।
ਵੰਡ ਲਿਆ ਉਂਝ ਘਰ ਦਾ ਸਭ ਕੁਝ ਵੀਰਾਂ ਨੇ। ਸ਼ਹਿਰ ਲਈ ਜੋ ਸੋਹਣੇ ਕੋਟ ਬਣਾਉਂਦਾ ਹੈ, ਸ਼ਹਿਰ ਲਈ ਜੋ ਸੋਹਣੇ ਕੋਟ ਬਣਾਉਂਦਾ ਹੈ, ਉਸਦੇ ਤਨ ਤੇ ਕਾਹਤੋਂ ਪਾਟੀਆਂ ਲੀਰਾਂ ਨੇ, ਉਸਦੇ ਤਨ ਤੇ ਕਾਹਤੋਂ ਪਾਟੀਆਂ ਲੀਰਾਂ ਨੇ। ਇੱਕ ਹੈਗਾ ਕਿ ਰੋਟੀ ਨਿਗਲ ਗਈ ਹੈ ਸਾਡੇ ਹੁਨਰਾਂ ਨੂੰ, ਰੋਟੀ ਨਿਗਲ ਗਈ ਹੈ ਸਾਡੇ ਹੁਨਰਾਂ ਨੂੰ, ਮੱਛੀ ਦੀ ਅੱਖ ਵਿੰਨਣੀ ਸੀ ਉਂਝ ਤੀਰਾਂ ਨੇ।
ਹਾਏ ਹਾਏ ਹਾਏ, ਕਿਆ ਬਾਤ ਹੈ,
ਮੱਛੀ ਦੀ ਅੱਖ ਵਿੰਨਣੀ ਸੀ ਉਂਝ ਤੀਰਾਂ ਨੇ। ਮੈਂ ਉੱਤੋਂ ਹੱਸਦੀ ਹਾਂ, ਅੰਦਰੋਂ ਤੇ ਚੂਰ ਹੁੰਦੀ ਹਾਂ। ਮੈਂ ਉੱਤੋਂ ਹੱਸਦੀ ਹਾਂ, ਅੰਦਰੋਂ ਤੇ ਚੂਰ ਹੁੰਦੀ ਹਾਂ, ਕਿਸੇ ਪਰਦੇ ਦੇ ਹੇਠਾਂ ਛੁਪਿਆ ਇੱਕ ਨਾਸੂਰ ਹੁੰਦੀ ਹਾਂ। ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਉਮਰ ਸਾਰੀ ਉਸੇ ਘਰ 'ਚ ਮੈਂ ਮਜ਼ਦੂਰ ਹੁੰਦੀ ਹਾਂ।
ਵਾਹ ਜੀ ਵਾਹ,
ਉਮਰ ਸਾਰੀ ਉਸੇ ਘਰ 'ਚ ਮੈਂ ਮਜ਼ਦੂਰ ਹੁੰਦੀ ਹਾਂ।
ਕੀ ਬਾਤ ਹੈ,
ਇਹਨੇ ਗਜ਼ਲਾਂ ਤੇ ਅੱਗੇ ਜਿਹੜੀ ਗਜ਼ਲਾਂ ਦੀ ਕਿਤਾਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, The Panjaab TV ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਤੇ ਸ਼ਾਇਰੀ ਦਾ ਸਿਲਸਿਲਾ ਚੱਲ ਰਿਹਾ ਜੀ। ਜਿਵੇਂ ਪਿਛਲੇ ਦਿਨ ਤੁਹਾਨੂੰ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਪੁਸਤਕ ਮੇਲੇ ਦੀਆਂ ਰੌਣਕਾਂ ਦਿਖਾਈਆਂ ਸੀ, ਉਹਦੇ ਵਿੱਚ ਆਪਾਂ ਨੂੰ ਬੜੇ ਅੱਛੇ ਅੱਛੇ ਫਨਕਾਰ, ਬੜੇ ਅੱਛੇ ਅੱਛੇ ਸ਼ਾਇਰ, ਬੜੀਆਂ ਅੱਛੀਆਂ ਸ਼ਖਸੀਅਤਾਂ ਦੇ ਨਾਲ ਮੇਲ ਹੋਏ ਆਪਣੇ, ਤੁਰਦੇ ਫਿਰਦਿਆਂ ਮੇਲਾ ਘੁੰਮਿਆ, ਰੌਣਕਾਂ ਦੇਖੀਆਂ, ਦਿਖਾਈਆਂ। ਤੇ ਉਹਨਾਂ ਦੇ ਵਿੱਚ ਆਪਾਂ ਬੜੀਆਂ ਅੱਛੀਆਂ ਸ਼ਾਇਰੀਆਂ, ਬੜੇ ਉੱਭਰਦੇ ਕਲਾਕਾਰ, ਬੜੇ ਉੱਭਰਦੇ ਜੋ ਕਵੀਆਂ ਦੇ ਆਪਾਂ ਜ਼ੁਬਾਨੀ ਜੋ ਸ਼ਾਇਰੀਆਂ ਸੁਣੀਆਂ ਸੀ, ਬੜਾ ਅੱਛਾ ਲੱਗਿਆ, ਬੜੀ ਵਧੀਆ ਰਹੀ ਉਹ ਆਪਣਾ ਰੌਣਕ ਮੇਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ। ਤੇ ਉੱਥੋਂ ਹੀ ਇੱਕ ਦੋਸਤ ਕਮਲ ਜਲੂਰ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਵਿਭਾਗ ਦੇ ਖੋਜਾਰਥੀ, ਇਹਨਾਂ ਨੂੰ ਮੈਨੂੰ ਲੱਗਦਾ ਬਹੁਤੀ ਜਾਣ ਪਛਾਣ ਦੇ ਮੁਹਤਾਜ ਨਹੀਂ, ਨਵੇਂ ਉੱਭਰਦੇ ਸ਼ਾਇਰ, ਤੇ ਬੜੀ ਵਾਰ ਤੁਸੀਂ ਇਹਨਾਂ ਨੂੰ ਕਵੀ ਦਰਬਾਰਾਂ ਦੇ ਸਟੇਜਾਂ ਤੋਂ ਸ਼ਾਇਦ ਤੁਹਾਨੂੰ ਲਾਈਵ ਸੁਣਨ ਦਾ ਮੌਕਾ ਮਿਲਿਆ ਹੋਵੇਗਾ। ਦੋ ਕਿਤਾਬਾਂ ਆ ਚੁੱਕੀਆਂ ਨੇ, ਛੋਟੀ ਜਿਹੀ ਉਮਰ ਦੇ ਵਿੱਚ ਹੀ ਵੱਡੀਆਂ ਪੁਲਾਂਘਾਂ ਪੁੱਟ ਰਹੇ ਨੇ ਤੇ ਬੜੀ ਅੱਛੀ ਸ਼ਾਇਰੀ, ਇਨਕਲਾਬੀ ਸੋਚ ਰੱਖਣ ਵਾਲੇ, ਇਨਕਲਾਬੀ ਕਵਿਤਾ ਲਿਖਣ ਵਾਲੇ, ਕਵਿਤਾ ਚੋਂ, ਵਿਚਾਰਾਂ ਚੋਂ, ਟੱਪਿਆਂ ਚੋਂ ਇਨਕਲਾਬ ਝਲਕਦਾ, ਬਦਲਾਵ ਦੀ ਤਾਂਘ ਝਲਕਦੀ ਹੈ। ਤੇ ਮੈਨੂੰ ਲੱਗਦਾ ਹੈ ਕਿ ਤੁਹਾਡੇ ਤੱਕ ਹੁਣ ਤੱਕ ਇਹਨਾਂ ਦੀ ਸ਼ਾਇਰੀ ਕਿਸੇ ਨਾ ਕਿਸੇ ਮਾਧਿਅਮ ਰਾਹੀਂ ਪਹੁੰਚ ਗਈ ਹੋਊਗੀ। ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਨੇ, ਦੇਖਿਆ ਹੋਵੇਗਾ ਤੁਸੀਂ ਸ਼ਾਇਰੀ ਦਾ ਸਿਲਸਿਲਾ ਜੋ ਇਹਨਾਂ ਦਾ ਲਗਾਤਾਰ ਚੱਲਦਾ ਰਹਿੰਦਾ ਹੈ। ਕਵੀ ਦਰਬਾਰਾਂ ਦੀ ਸ਼ਾਨ, ਆਪਣੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਿਆਂ ਦੀਆਂ ਮਹਿਫਲਾਂ ਦੀ ਰੌਣਕ, ਤੇ ਕਿਸੇ ਨਾ ਕਿਸੇ ਤਰੀਕੇ ਤੱਕ ਤੁਹਾਡੇ ਜ਼ਿਹਨ ਤੱਕ ਇਹਨਾਂ ਦੀ ਆਵਾਜ਼, ਇਹਨਾਂ ਦੀ ਸ਼ਾਇਰੀ, ਇਹਨਾਂ ਦੇ ਵਿਚਾਰ ਤੁਹਾਡੇ ਤੱਕ ਪਹੁੰਚ ਗਏ ਹੋਣਗੇ। ਤੇ ਅੱਜ ਸੁਭਾਗ ਪ੍ਰਾਪਤ ਹੋਇਆ ਜੀ, ਮੌਕਾ ਮਿਲਿਆ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ, ਕਿਉਂਕਿ ਇੱਕ ਹੁੰਦਾ ਆ ਆਪਾਂ ਇਹਨਾਂ ਦੀ ਟੋਟਿਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਸ਼ਾਇਰੀ ਸੁਣਨੀ ਜਾਂ ਕਿਤਾਬਾਂ ਪੜ੍ਹਨੀਆਂ, ਤੇ ਇੱਕ ਅਲੱਗ ਹੀ ਆਨੰਦ ਹੁੰਦਾ ਹੈ ਜਦੋਂ ਅਸੀਂ ਉਸ ਇਨਸਾਨ ਦੇ, ਉਸ ਸ਼ਖਸੀਅਤ ਦੇ ਬਿਲਕੁਲ ਕੋਲੇ ਬੈਠ ਕੇ ਆਨੰਦ ਮਾਣਦੇ ਹਾਂ, ਉਹਨਾਂ ਦੀ ਹਕੀਕਤ ਜ਼ਿੰਦਗੀ ਦੀਆਂ ਕੁਝ ਗੁੱਝੀਆਂ ਰਮਜ਼ਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਉਹੀ The Panjaab TV ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਕੋਲੇ ਲੈ ਕੇ ਆਏ ਹਾਂ ਅਸੀਂ ਕਮਲਦੀਪ ਜਲੂਰ ਜੀ ਨੂੰ, ਤੇ ਜਾਣਦੇ ਹਾਂ ਕਮਲਦੀਪ ਜਲੂਰ ਜੀ ਤੋਂ ਕਿਵੇਂ ਦਾ ਰਿਹਾ ਸਫ਼ਰ ਕਵਿਤਾ ਦਾ, ਕਿਵੇਂ ਜ਼ਿੰਦਗੀ ਦੇ ਵਿੱਚੋਂ ਸੰਘਰਸ਼ ਕਰਦੇ ਕਰਦੇ, ਛੋਟੀਆਂ ਵੱਡੀਆਂ ਮੁਸੀਬਤਾਂ ਦੇ ਨਾਲ ਲੜਦੇ ਹੋਏ ਕਿਵੇਂ ਇੱਥੋਂ ਤੱਕ ਪਹੁੰਚੇ ਨੇ। ਦੋ ਕਿਤਾਬਾਂ ਆ ਚੁੱਕੀਆਂ ਨੇ ਤੇ ਅਗਲਿਆਂ ਦੀ ਕੁਝ ਜੋ ਵੀ ਜ਼ਿਹਨ ਦੇ ਵਿੱਚ ਚੱਲ ਰਹੀਆਂ ਨੇ ਤਿਆਰੀਆਂ, ਕੁਝ ਵਿਚਾਰਾਂ ਦੀਆਂ, ਕੁਝ ਅੱਗੇ ਸ਼ਾਇਰੀਆਂ ਦੀਆਂ, ਸਾਰੀ ਗੱਲਬਾਤ ਜਾਣਾਂਗੇ ਕਮਲ ਜੀ ਤੋਂ ਜੀ। ਕਰਦੇ ਹਾਂ ਕਮਲ ਜੀ ਦਾ ਸਵਾਗਤ। ਸਤਿ ਸ਼੍ਰੀ ਅਕਾਲ ਕਮਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਜਿਨ੍ਹਾਂ ਨੇ ਸਾਨੂੰ ਇਸ ਦੇ ਯੋਗ ਸਮਝਿਆ ਇੰਟਰਵਿਊ ਦੇ।
ਜੀ, ਨਹੀਂ ਕਮਲ ਜੀ, ਅਸਲ ਦੇ ਵਿੱਚ ਜਦੋਂ ਬੰਦੇ ਦੇ ਵਿੱਚ ਕਲਾ ਹੁੰਦੀ ਹੈ ਨਾ, ਤਾਂ ਕਲਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਹਮਣੇ ਆਈ ਜਾਂਦੀ ਹੈ। ਕਹਿੰਦੇ ਕਲਾ ਨੂੰ ਦਬਾ ਕੇ ਨਹੀਂ ਰੱਖਿਆ ਜਾਂਦਾ ਕਦੇ ਵੀ, ਹੈ ਨਾ?
ਬਿਲਕੁਲ।
ਤੇ ਜਿਵੇਂ ਤੁਹਾਡੀ ਵੀ, ਤੁਹਾਡੇ ਹੱਥ ਦੇ ਵਿੱਚ ਦੇਖ ਰਹੇ ਹਾਂ ਕਿਤਾਬ ਕਵਿਤਾ ਸਿਰਫ ਕਵਿਤਾ ਨਹੀਂ, ਤੇ ਤੁਹਾਡੀ ਵੀ ਜੋ ਕਲਾ ਹੈ ਇਹਨਾਂ ਦੇ ਰਾਹੀਂ ਉਜਾਗਰ ਹੋ ਗਈ ਹੈ, ਹਨਾ, ਦਰਸ਼ਕਾਂ ਤੱਕ, ਲੋਕਾਂ ਤੱਕ ਪਹੁੰਚ ਗਈ ਹੈ ਜੀ। ਤੇ ਕਮਲ ਜੀ, ਕਿਵੇਂ ਚਿਣਗ ਲੱਗੀ ਕਵਿਤਾ ਦੀ ਜੀ? ਕਿੱਥੋਂ ਤੋਂ ਲਿਖ ਰਹੇ ਹੋ ਜੀ? ਕੋਈ ਸਕੂਲ ਟਾਈਮ ਤੋਂ, ਬਚਪਨ ਤੋਂ, ਜਾਂ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਹੋ? ਇੱਥੇ ਆ ਕੇ ਜਿਵੇਂ ਕੈਂਪਸ ਨੂੰ ਆਪਾਂ ਵੈਸੇ ਹੀ ਮੰਨਦੇ ਹਾਂ ਕਿ ਇਹ ਹੈ ਨਾ ਹੱਬ ਹੈ ਜਾਂ ਇਸ ਚੀਜ਼ ਦਾ, ਇਹ ਇੱਥੋਂ ਆਪਾਂ ਕਰਦੇ ਹਾਂ, ਤਰਾਸ਼ੇ ਜਾਂਦੇ ਹਾਂ, ਪਰ ਇਹ ਕਿੱਥੋਂ ਲੱਗੀ ਕਵਿਤਾ ਦੀ ਚਿਣਗ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਮੇਰਾ ਪਿੰਡ ਹੈ ਝਲੂਰ, ਜ਼ਿਲ੍ਹਾ ਸੰਗਰੂਰ, ਲਹਿਰਾ ਗਾਗਾ ਹਲਕੇ ਦੇ ਵਿੱਚ ਪਿੰਡ ਪੈਂਦਾ ਮੇਰਾ ਸਾਡੇ ਪਰਿਵਾਰ ਦੇ ਵਿੱਚ ਜਿਹੜਾ ਹੈਗਾ ਕਮਿਊਨਿਸਟ ਪਾਰਟੀ ਨਾਲ ਜੁੜੇ ਹੋਇਆ ਮੇਰੇ ਫਾਦਰ ਸਾਹਿਬ, ਹਨਾ, ਤੇ ਨੌਜਵਾਨੀ ਤੋਂ ਲੈ ਕੇ ਵਿਦਿਆਰਥੀ ਜੀਵਨ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਉਹ ਇਸ ਲੋਕ ਪੱਖੀ ਜਿਹੜੀ ਹੈਗੀ ਲਹਿਰ ਦੇ ਵਿੱਚ ਕੰਮ ਕਰ ਰਹੇ ਨੇ।
ਜੀ।
ਨਾਲ ਮੇਰੇ ਚਾਚਾ ਜੀ ਆ ਬਲਵਿੰਦਰ ਝਲੂਰ ਤੇ ਮੇਰੇ ਡੈਡੀ ਬਲਵੀਰ ਝਲੂਰ ਤੇ ਸਾਡੇ ਘਰ ਦੇ ਵਿੱਚ ਇਨਕਲਾਬੀ ਸਾਹਿਤ, ਤਰਕਸ਼ੀਲਾਂ ਦਾ ਸਾਹਿਤ ਤੇ ਨਾਲ ਕਿਤਾਬਾਂ ਦਾ ਪੜ੍ਹਨ ਦਾ ਤੇ ਨਾਲ ਰਸਾਲਿਆਂ ਦਾ ਆਉਣਾ, ਅਖਬਾਰਾਂ ਦਾ ਆਉਣਾ, ਸੋ ਇਸ ਕਰਕੇ ਤੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਜਾਣਾ ਤੇ ਉਸ ਤਰ੍ਹਾਂ ਦਾ ਵਿਚਾਰ, ਹਨਾ, ਜਦੋਂ ਇੱਕ ਮਾਹੌਲ ਆ ਜਿਹੜਾ ਇੱਕ ਸਿਰਜਿਆ ਜਾਂਦਾ ਕਿ ਪਰਿਵਾਰ ਦੇ ਵੱਲੋਂ ਤੇ ਉਸੇ ਦੇ ਵਿੱਚ ਹੌਲੀ ਹੌਲੀ ਪਹਿਲਾਂ ਮੈਂ ਆਰਟੀਕਲ ਲਿਖੇ ਸੀਗੇ ਆਪਣੇ, ਇਹਦੇ ਵਿੱਚ ਲੇਖ ਛਪੇ ਸੀ ਪੰਜਾਬੀ ਟ੍ਰਿਬਿਊਨ ਦੇ ਵਿੱਚ, ਉਹ ਸੀਗੇ 8ਵੀਂ 9ਵੀਂ ਦੇ ਵਿੱਚ ਸ਼ਾਇਦ।
ਜੀ। ਜੀ,
ਉਹਦੇ ਵਿੱਚੋਂ ਸੀਗਾ ਕਿ ਨਸ਼ਿਆਂ 'ਚ ਰੁਲਦੀ ਜਵਾਨੀ, ਫਿਕਰਾਂ 'ਚ ਰੁਲਦਾ ਬਚਪਨ ਤੇ ਲੱਚਰ ਸੱਭਿਆਚਾਰ ਦੀ ਭੇਟ ਚੜ੍ਹਦਾ ਸਮਾਜ। ਸੋ ਪਹਿਲਾਂ ਲੇਖ ਲੱਗੇ ਤੇ ਉਸ ਤੋਂ ਬਾਅਦ ਜਦੋਂ ਲੇਖ ਲੱਗੇ ਸੀਗੇ ਤਾਂ ਫੋਨ ਆਉਣੇ, ਹਨਾ, ਚਿੱਠੀਆਂ ਆਉਣੀਆਂ, ਤਾਂ ਬਹੁਤ ਹੁੰਗਾਰਾ ਮਿਲਿਆ, ਬਹੁਤ ਮੈਚੁਰ ਤੇ ਵੱਡੇ ਬੰਦਿਆਂ ਵੱਲੋਂ ਵੀ ਹੁੰਗਾਰਾ ਦਿੱਤਾ ਗਿਆ।
ਜੀ।
ਫਿਰ ਕੀ ਹੋਇਆ, ਇੱਕ ਦਿਨ ਅਸੀਂ ਸਕੂਲ ਦੇ ਵਿੱਚ ਬੈਠੇ ਸੀਗੇ। ਅਸਲ ਦੇ ਵਿੱਚ ਮੈਂ ਕਵਿਤਾ ਹੀ ਬਹੁਤ ਜ਼ਿਆਦਾ ਪੜ੍ਹਦਾ ਸੀ, ਮੈਂ ਅਵਤਾਰ ਪਾਸ਼ ਦੀ ਹੋਈ, ਲਾਲ ਸਿੰਘ ਦਿਲ ਹੋਇਆ, ਸੰਤ ਰਾਮ ਉਦਾਸੀ ਹੋਏ, ਹਨਾ, ਉਸ ਇਨਕਲਾਬੀ ਪਰੰਪਰਾ ਦੇ ਨਾਲ ਜੁੜੇ ਹੋਣ ਕਰਕੇ ਜਿਹੜਾ ਹੈਗਾ ਉਹ ਤਾਂ ਕਰਕੇ ਜਦੋਂ ਫਿਰ ਇੱਕ ਦਿਨ ਮੈਂ ਬੈਠਾ ਸੀਗਾ, ਵੈਸੇ ਉਹ ਗੀਤ ਹੈ ਉਹਦਾ ਆਪਣਾ ਗੁਰਚੇਤ ਚਿੱਤਰਕਾਰ ਦੀ ਜਿਹੜੀ ਦਾ ਗੀਤ ਹੈਗਾ, ਉਹਦੇ ਫਿਲਮ ਦੇ ਵਿੱਚ ਕਰਜ਼ਾ ਦੇ ਵਿੱਚ, ਖੁਦਕੁਸ਼ੀ ਨਾ ਕਰੇ ਤਾਂ ਹੋਰ ਕਰੇ ਕੀ ਕਿਸਾਨ।
ਹਾਂਜੀ,
ਪਰ ਚਲੋ ਇੱਕ ਨਿਆਣੀ ਮੱਤ ਜਾਂ ਉਸ ਤਰ੍ਹਾਂ ਦਾ ਇੱਕ ਪ੍ਰਭਾਵ ਕਬੂਲਿਆ ਉਸ ਗੀਤ ਦਾ। ਤੇ ਉਦੋਂ ਬੈਠੇ ਸਕੂਲ ਦੇ ਵਿੱਚ ਉਹ ਅਸੀਂ ਪੀਰੀਅਡ ਸ਼ਾਇਦ ਵਿਹਲਾ ਸੀ ਉਦੋਂ, ਉਹ ਕੋਈ ਦਿਮਾਗ ਜਿਹੇ 'ਚ ਆ ਗਿਆ ਵੀ ਖੁਦਕੁਸ਼ੀ ਨਾ ਕਰੇ ਤਾਂ ਹੋਰ ਕਰੇ ਕਿਸਾਨ। ਵੈਸੇ ਉਹ ਪੂਰੇ ਦਾ ਪੂਰਾ ਜਿਹੜਾ ਹੈਗਾ ਸੀ ਉਹ ਲਾਈਨ ਤਾਂ ਉਹਨਾਂ ਦੀ ਆ, ਪਰ ਜਿਹੜਾ ਵਿੱਚ ਹੋਇਆ ਫਿੱਟ ਕੀਤਾ ਗਿਆ ਉਹ ਆਪ ਹੀ ਆਇਆ ਮੈਨੂੰ ਐਂ ਲੱਗਿਆ ਹੈਰਾਨੀ ਜਿਹੀ ਹੋਈ, ਮੈਂ ਕਿਹਾ ਵੀ ਵਧੀਆ ਲਿਖ ਲਿਆ ਗੀਤ ਨਾ, ਜੇ ਕਵਿਤਾ ਵੀ ਇਹ ਵੀ ਲਿਖ ਸਕਦੇ ਆ।
ਜੀ।
ਫਿਰ ਹੌਲੀ ਹੌਲੀ ਚਲੋ ਉਧਰ ਨੂੰ ਚੱਲਦੇ ਕੇ ਸਫ਼ਰ, ਫਿਰ ਨਾਲ ਨਾਲ ਲਿਖਣ ਦਾ ਜਿਹੜਾ ਹੈਗਾ ਤੇ ਉਸ ਪਰ ਉਸ ਚੀਜ਼ ਦੇ ਨਾਲ ਚੱਲਦੇ ਚੱਲਦੇ ਬਸ ਹੁਣ ਤੱਕ ਪਹੁੰਚ ਗਏ। ਹਾਂ, ਯੂਨੀਵਰਸਿਟੀ ਨੇ ਬਹੁਤ ਜਿਹੜੀ ਸ਼ਾਰਪ ਕੀਤਾ ਹੈਗਾ, ਉਸ ਨੂੰ ਨਿਖਾਰਿਆ ਹੈਗਾ। ਹਰ ਦੌਰ, ਹਰ ਟਾਈਮ, ਹਰ ਸਮਾਂ, ਹਰ ਥਾਂ ਤੇ ਹਰ ਲੋਕ ਤੇ ਹਰ ਹਾਲਾਤ ਜਿਹੜੇ ਹੁੰਦੇ ਆ, ਉਹ ਤੁਹਾਨੂੰ ਸਿਖਾਉਂਦੇ ਨੇ ਤੇ ਅੱਗੇ ਲਿਆਉਂਦੇ ਨੇ, ਤੇ ਤੁਸੀਂ ਹੌਲੀ ਹੌਲੀ ਉਹਨੂੰ ਨਿਖਰਦੇ ਜਾਂਦੇ ਹੋ। ਕੁਝ ਚੀਜ਼ਾਂ ਤੁਹਾਡੇ ਅੰਦਰੋਂ ਟੁੱਟਦੀਆਂ ਨੇ, ਭੱਜਦੀਆਂ ਨੇ, ਤੇ ਨਵਾਂ ਜਿਹੜਾ ਹੈਗਾ ਤੁਸੀਂ ਉਹਦੇ ਵਿੱਚੋਂ ਸਿਰਜਣਾ ਕਰਦੇ ਹੋ, ਆਪਣੇ ਆਪ ਦੀ ਵੀ ਤੇ ਆਪਣੀ ਸਿਰਜਣਾ ਦੀ ਵੀ, ਜਿਹੜਾ ਸਿੱਖਦੇ ਹੋ ਤੇ ਅੱਗੇ ਵੱਧਦੇ ਹੋ। ਮੈਨੂੰ ਇਹ ਲੱਗਦਾ।
ਸਕੂਲ ਤੇ ਕਾਲਜ ਦਾ ਕਿੰਨਾ ਕੁ ਪ੍ਰਭਾਵ ਰਿਹਾ ਜੀ ਇਸ ਚੀਜ਼ ਦੇ ਵਿੱਚ?
ਬਹੁਤ। ਦੇਖੋ, ਹੌਲੀ ਹੌਲੀ ਜਦੋਂ ਹਨਾ, ਦੇਖੋ ਪਹਿਲਾਂ ਤਾਂ ਇਹ ਗੱਲ ਆ ਨਾ, ਬਚਪਨ ਤੋਂ ਲੈ ਕੇ ਜਦੋਂ ਤੱਕ ਅਸੀਂ ਅਖੀਰਲੇ ਪੜਾਅ ਤੱਕ ਨਹੀਂ ਆਉਂਦੇ ਜ਼ਿੰਦਗੀ ਦੇ, ਹਨਾ, ਅੰਤਮ ਪੜਾਅ ਤੱਕ ਬੰਦਾ ਸਿੱਖਦਾ ਰਹਿੰਦਾ ਗਾ। ਹਰ ਪੜਾਅ 'ਚ, ਹਰ ਦੌਰ 'ਚ ਸਿੱਖਦਾ ਗਾ, ਹਰ ਉਮਰ 'ਚ ਸਿੱਖਦਾ ਗਾ। ਸੋ ਤੁਹਾਡਾ ਬੌਧਿਕ ਵਿਕਾਸ ਹੌਲੀ ਹੌਲੀ ਹੋਣਾ ਹੁੰਦਾ। ਤੁਸੀਂ ਜੇ ਪ੍ਰਾਇਮਰੀ ਸਕੂਲ ਦੇ ਵਿੱਚੋਂ ਐਵੇਂ ਸਾਡਾ ਸਿਲੇਬਸ ਤਿਆਰ ਕੀਤਾ ਜਾਂਦਾ ਗਾ, ਅਤੇ ਉਹ ਸਾਡਾ ਮਿਆਰ ਨੂੰ ਦੇਖ ਕੇ, ਸਾਡੀ ਬੌਧਿਕਤਾ ਨੂੰ ਦੇਖ ਕੇ, ਸਾਡੀ ਉਮਰ ਨੂੰ ਦੇਖ ਕੇ, ਇਸ ਕਰਕੇ ਉਹ ਸਾਡਾ ਸਿਲੇਬਸ ਹੁੰਦੇ ਆ। ਹੌਲੀ ਹੌਲੀ ਸਿਲੇਬਸ ਜਦੋਂ ਵੱਧਦੇ ਆ, ਉਸੇ ਤਰ੍ਹਾਂ ਅਸੀਂ ਹੌਲੀ ਹੌਲੀ ਵੱਧਦੇ ਆ, ਪ੍ਰਾਇਮਰੀ ਤੋਂ ਸੈਕੰਡਰੀ।
ਪਤਾ ਲੱਗਿਆ ਕਿ ਤੁਹਾਡੀਆਂ ਹੁਣ ਤੱਕ ਦੋ ਕਿਤਾਬਾਂ ਆ ਚੁੱਕੀਆਂ ਨੇ ਜੀ। ਪਹਿਲੀ ਸੀ ਯੁੱਧ ਭੂਮੀ ਤੇ ਦੂਸਰੀ ਤੁਹਾਡੇ ਹੱਥ 'ਚ ਦੇਖ ਰਹੇ ਹਾਂ ਕਵਿਤਾ ਸਿਰਫ ਕਵਿਤਾ ਨਹੀਂ। ਤੇ ਜਾਨਣਾ ਚਾਹਾਂਗੇ ਜੀ, ਪਹਿਲੀ ਕਿਤਾਬ ਵੇਲੇ ਕਿਸ ਤਰ੍ਹਾਂ ਦਾ ਆਨੰਦ ਮਹਿਸੂਸ ਹੋ ਰਿਹਾ ਸੀ? ਕਿਉਂਕਿ ਇੱਕ ਸ਼ਾਇਰ ਦੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਵੀ ਬਹੁਤ ਵੱਡੀ ਘਟਨਾ ਹੁੰਦੀ ਹੈ, ਹਨਾ, ਇਸ ਤੋਂ ਚੰਗਾ ਕੁਝ ਨਹੀਂ ਹੁੰਦਾ ਹੈ ਕਿ ਆਪਣਾ ਇੱਕ ਕਿਤਾਬ ਛਪ ਕੇ ਆਉਣਾ, ਹਨਾ, ਲੋਕਾਂ ਦੇ ਹੱਥਾਂ ਦੇ ਵਿੱਚ ਆਪਣੀ ਸ਼ਾਇਰੀ ਕਲਾ ਜਾਣੀ। ਕਿਸ ਤਰ੍ਹਾਂ ਦਾ ਆਨੰਦ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸੀ ਪਹਿਲੀ ਕਿਤਾਬ ਦੇ ਆਉਣ ਵੇਲੇ ਜੀ?
ਬਹੁਤ ਸੋਹਣਾ ਆਨੰਦ ਮਹਿਸੂਸ ਹੋਇਆ, ਵਧੀਆ, ਹਨਾ। ਸਾਨੂੰ ਕਾਲਜ ਦੇ ਪ੍ਰੋਫੈਸਰਾਂ ਵੱਲੋਂ, ਸਕੂਲ ਦੇ ਜਿਹੜੇ ਮੈਂ ਸਕੂਲ ਦੇ ਅਧਿਆਪਕਾਂ ਵੱਲੋਂ ਪੜ੍ਹਿਆ, ਤੇ ਉਹਨਾਂ ਵੱਲੋਂ, ਘਰ ਵੱਲੋਂ, ਹਨਾ, ਤੇ ਦੋਸਤਾਂ ਵੱਲੋਂ ਜਿਹੜਾ ਸਹਿਯੋਗ ਦਿੱਤਾ ਗਿਆ, ਤੇ ਉਸ ਨੂੰ ਸ਼ਿੰਗਾਰਨ ਲਈ, ਜਿਹੜਾ ਉਸ ਨੂੰ ਵਧੀਆ ਬਣਾਉਣ ਦੇ ਵਿੱਚ ਬਹੁਤ ਬਹੁਤ ਲੋਕਾਂ ਦਾ ਯੋਗਦਾਨ ਆ ਤੇ ਲੋਕਾਂ ਦੀ ਕਿਤਾਬ ਸੀ, ਲੋਕਾਂ ਦਾ ਯੁੱਧ ਆ ਜਿਹੜਾ, ਯੁੱਧ ਇੱਕ ਅੰਦਰ ਦਾ ਯੁੱਧ, ਇੱਕ ਬਾਹਰ ਦਾ ਯੁੱਧ ਜਿਹੜਾ ਹੈਗਾ, ਮੈਦਾਨ ਦੇ ਵਿੱਚ ਸੰਘਰਸ਼ਾਂ ਦਾ ਯੁੱਧ ਹੈਗਾ, ਇੱਕ ਆਪਣੇ ਆਪ ਦਾ ਜਿਹੜਾ ਅੰਦਰ ਦੇ ਨਾਲ ਲੋਕ ਲੜ ਰਹੇ ਆ, ਦੋ ਤਰ੍ਹਾਂ ਯੁੱਧ ਹੁੰਦੇ ਆ।
ਜੀ।
ਸੋ ਇਸ ਕਰਕੇ ਉਹ ਦੋਨਾਂ ਯੁੱਧਾਂ ਦੀਆਂ ਕਵਿਤਾਵਾਂ ਨੇ ਉਹਦੇ ਵਿੱਚ। ਸੋ ਲੋਕਾਂ ਦੀ ਕਵਿਤਾ ਸੀ, ਲੋਕਾਂ ਨੇ ਸਵੀਕਾਰੀ ਤੇ ਲੋਕਾਂ ਨੇ ਆਪ ਉਹ ਕਿਤਾਬ ਛਪਾਈ ਆ ਤੇ ਆਪ ਫੰਡ ਦੇ, ਕਿਉਂਕਿ ਮੈਂ ਮਜ਼ਦੂਰ ਪਰਿਵਾਰ ਦੇ ਵਿੱਚੋਂ ਆ ਤੇ ਵਿਦਿਆਰਥੀ ਜੀਵਨ ਦੇ ਵਿੱਚ ਗੁਜ਼ਰ ਰਿਹਾ ਤੇ ਨਾਲ ਮਜ਼ਦੂਰ ਪਰਿਵਾਰ ਆ ਤੇ ਨਾਲ ਨਾਲ ਕੰਮ ਕਰਦੇ ਆ। ਮੈਂ ਬਚਪਨ ਤੋਂ ਲੈ ਕੇ ਮਤਲਬ ਕਿ ਨਾਲ ਨਾਲ ਜਿਹੜਾ ਕਿਰਤ ਨਾਲ ਜੁੜਿਆ ਹੋਇਆ, ਜਦੋਂ ਕਿਰਤ ਕਰਦੇ ਆ, ਜਿਸ ਕੰਮ ਦੇ ਵਿੱਚ ਹੁੰਨੇ ਆ ਅਸੀਂ, ਉੱਥੋਂ ਦੀਆਂ ਕਿਹੜੀਆਂ ਦਰਪੇਸ਼ ਮੁਸ਼ਕਲਾਂ ਨੇ, ਕਿਹੋ ਜਿਹਾ ਸੰਘਰਸ਼ ਆ, ਉਹ ਫਿਰ ਤੁਹਾਡੀ ਕਵਿਤਾ ਦੇ ਰੂਪ ਦੇ ਵਿੱਚ ਆਉਣਾ ਹੀ ਹੁੰਦਾ। ਸੋ ਇਸ ਕਰਕੇ ਜਿਵੇਂ ਬੱਲੀਆਂ ਚੁਗਣ ਜਾਣਾ, ਹਨਾ, ਵੇਟਰਾਂ ਨਾਲ ਜਾਣਾ ਤੇ ਤੂੜੀ ਪਾਉਣ ਜਾਣਾ ਹਰਿਆਣੇ ਦੇ ਵਿੱਚ, ਜਾਂ ਫਿਰ ਸੜਕਾਂ ਦਾ ਕੰਮ, ਝੋਨਾ ਲਾਉਣ ਦਾ ਹੈਗਾ, ਹਾੜੀ ਵੱਢਣ ਦਾ ਹੈਗਾ ਗਾ। ਜਿਵੇਂ ਹੁਣ ਵੀ ਮੈਂ ਨਾਲ ਨਾਲ ਕੰਮ ਕਰ ਰਹੇ, ਇੱਕ ਪਾਰਸਲ ਵੰਡਣ ਦਾ, ਹਨਾ। ਤੇ ਉਸ ਤਰ੍ਹਾਂ ਜਿਹੜੀ ਕਿਰਤ ਆ, ਜਿਹੜੀ ਕਿਰਤ ਨੂੰ ਅਸੀਂ ਦੇਖਦੇ ਹਾਂ, ਉਸ ਦੇ ਵਿਚਲਾ ਅੰਦਰਲਾ ਸੰਘਰਸ਼, ਹਨਾ, ਤੇ ਉਹਦੇ ਵਿੱਚੋਂ ਜਿਹੋ ਜਿਹੇ ਹਾਲਾਤ, ਜਿਹੋ ਜਿਹੇ ਦੌਰ ਦੇ ਵਿੱਚ ਅਸੀਂ ਗੁਜ਼ਰਦੇ ਹਾਂ, ਜਿਹੋ ਜਿਹੇ ਸਮੇਂ ਦੇ ਵਿੱਚ ਗੁਜ਼ਰ ਰਹੇ ਹੁੰਦੇ ਆ, ਉਹ ਉਸ ਤਰ੍ਹਾਂ ਦਾ ਹੋਣਾ। ਤੇ ਉਸ ਕਰਕੇ ਉਹ ਯੁੱਧ ਜਿਹੜਾ ਇੱਕ ਯੁੱਧ ਕਲਮ ਰਾਹੀਂ ਲੜ ਰਿਹਾ ਸੀ ਕਮਲਦੀਪ ਜਲੂਰ, ਇੱਕ ਯੁੱਧ ਜਿਹੜਾ ਅਸੀਂ ਉਹਦੇ ਆਪਣੇ ਸੰਘਰਸ਼ਾਂ ਦੇ ਵਿੱਚ ਲੜਦੇ ਹਾਂ, ਜਿਵੇਂ ਹੁਣ ਦਿੱਲੀ ਦੇ ਮੋਰਚਿਆਂ ਵੇਲੇ ਉਸ ਤਰ੍ਹਾਂ ਭੂਮਿਕਾ ਨਿਭਾਉਣੀ ਆ, ਵਿਦਿਆਰਥੀ ਸੰਘਰਸ਼ਾਂ ਦੇ ਵਿੱਚ ਭੂਮਿਕਾ ਨਿਭਾਉਣੀ ਆ, ਤੇ ਨਾਲ ਇੱਕ ਯੁੱਧ ਜਿਹੜਾ ਹੈਗਾ ਕੰਮਕਾਰ ਦੇ ਵਿੱਚੋਂ, ਉਸ ਪੂਰੇ ਯੁੱਧ ਦਾ ਜਿਹੜਾ ਹੈਗਾ ਉਹ ਤਾਂ ਕਰਕੇ ਯੁੱਧ ਭੂਮੀ ਨਾਮ ਰੱਖਿਆ ਸੀਗਾ ਤੇ ਦੂਜਾ ਜਿਹੜਾ ਮੈਂ ਨਾਮ ਕਹਿਦਾ ਵੀ ਕਵਿਤਾ ਸਿਰਫ ਕਵਿਤਾ ਦਾ, ਕਿਉਂਕਿ ਦੋ ਕਿਤਾਬਾਂ ਬਾਰੇ ਤੁਸੀਂ ਗੱਲ ਕਰੀ ਆ।
ਜੀ। ਜੀ ਬਿਲਕੁਲ।
ਇਸ ਦਾ ਇਹ ਸੀ ਕਿ ਵੀ ਕਵਿਤਾ ਸਿਰਫ ਕਵਿਤਾ ਨਹੀਂ ਹੈ, ਜਿਹੜੀ ਉਹ ਕਵਿਤਾ ਹੁੰਦੀ ਆ ਵੀ ਸੋਹਣੇ ਸੋਹਣੇ ਸ਼ਬਦਾਂ 'ਚ ਤੇ ਬਿੰਬਾਂ 'ਚ, ਅਲੰਕਾਰਾਂ 'ਚ ਘੜਨ ਵਾਲੀ ਦਾ ਨਾਮ ਹੀ ਕਵਿਤਾ ਹੁੰਦਾ। ਹਾਂ, ਉਹ ਵੀ ਕਵਿਤਾ ਹੁੰਦੀ, ਉਸ ਕਵਿਤਾ ਉਸ ਤੱਤਾਂ ਤੋਂ ਬਿਨਾਂ ਕਵਿਤਾ ਨਹੀਂ ਬਣ ਸਕਦੀ ਹੁੰਦੀ। ਪਰ ਜਿਹੜੀ ਉਹ ਕਵਿਤਾ ਜਿਹੜੀ ਹੈਗੀ ਆ ਕਿ ਲੋਕ ਕਹਿੰਦੇ ਆ ਵੀ ਨਹਿਰਾਂ ਤੇ, ਨਦੀਆਂ ਤੇ ਜਾ ਕੇ, ਪਹਾੜਾਂ ਤੇ ਜਾ ਕੇ ਸਿਰਜਣਾ ਹੁੰਦੀ ਆ, ਉਹ ਨਹੀਂ ਹੈ ਇਸ ਕਵਿਤਾ ਦੇ ਵਿੱਚ।
ਜੀ ਬਿਲਕੁਲ,
ਉਹ ਸਿਰਫ ਕਵਿਤਾ ਵੀ, ਇਹ ਕਵਿਤਾ ਸਿਰਫ ਕਵਿਤਾ ਨਹੀਂ ਹੈਗੀ, ਇਹ ਕਵਿਤਾ ਇੱਕ ਲਲਕਾਰ ਵੀ ਆ, ਵੰਗਾਰ ਵੀ ਆ, ਯੁੱਧ ਵੀ ਆ, ਤੇ ਪੁਕਾਰ ਵੀ ਆ, ਤੇ ਹੂਕ ਵੀ ਆ, ਤੇ ਹਾਕ ਵੀ ਆ। ਇਹ ਕਵਿਤਾ ਉਸ ਤਰ੍ਹਾਂ ਦੀ ਗੱਲ ਕਰਨ ਵਾਲੀ ਇਹ ਹੈਗੀ ਆ। ਮੈਨੂੰ ਤਾਂ ਕਰਕੇ ਮੈਨੂੰ ਇਹ ਸ਼ਬਦ ਚੰਗਾ ਲੱਗਿਆ ਵੀ ਕਵਿਤਾ ਸਿਰਫ ਕਵਿਤਾ ਨਹੀਂ।
ਜੀ, ਕੁਝ ਸੁਣਾਓਗੇ ਕਮਲ ਜੀ?
ਹਾਂਜੀ।
ਕਵਿਤਾ ਸਿਰਫ ਕਵਿਤਾ ਨਹੀਂ ਦੇ ਵਿੱਚੋਂ।
ਕਵਿਤਾ ਸਿਰਫ ਕਵਿਤਾ ਦੇ ਨਹੀਂ ਦੇ ਵਿੱਚੋਂ ਇੱਕ ਗੀਤ ਸੀਗਾ ਜਿਹੜਾ ਕਿ ਉਹ ਲੋਕਾਂ ਦੇ ਜਿਹੜੇ ਲੋਕ ਸੰਘਰਸ਼ ਕਰ ਰਹੇ ਆ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ, ਬਹੁਤ ਪਿੰਡਾਂ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਵੀ ਹੋਇਆ। ਤੇ ਉਹ ਲੋਕ ਜਿਹੜੇ ਕਹਿ ਰਹੇ ਆ ਕਿ ਜਦੋਂ ਅੰਬਰ ਸਾਂਝਾ ਹੋ ਸਕਦਾ, ਜਦੋਂ ਪਾਣੀ ਸਾਂਝਾ ਹੋ ਸਕਦਾ, ਜਦੋਂ ਹਵਾ ਸਾਂਝੀ ਹੋ ਸਕਦੀ ਆ, ਤੇ ਧਰਤੀ ਸਾਂਝੀ ਕਿਉਂ ਨਹੀਂ ਹੋ ਸਕਦੀ? ਉਹ ਉਸ ਜ਼ਮੀਨ ਨੂੰ ਪਾਉਣ ਦੀ ਖਾਹਿਸ਼ ਲੈਣ ਵਾਲੇ ਲੋਕਾਂ ਦੇ ਨਾਮ ਇੱਕ ਗੀਤ
ਜੀ।
ਸਾਡਾ ਬਚਪਨ ਸੋਚਾਂ ਵਿੱਚ ਖੋ ਗਿਆ, ਜ਼ਿਮੀਂਦਾਰਾਂ ਨਾਲ ਸੀਰੀ ਰਲ ਕੇ, ਰਾਖੀ ਖੇਤਾਂ ਦੀ ਕਰੀ ਅਸੀਂ ਰਾਤੀਂ ਨੀ ਸੂਰਜਾਂ ਦੇ ਵਾਂਗੂ ਬਲ ਕੇ, ਮਾਰੇ ਚੌਧਰਾਂ ਫੇਰ ਵੀ ਚੌਧਰੀ ਨੀ ਨਖਰੇ ਮੇਚ ਨਾ ਹੋਏ, ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ ਕਮਾਏ ਸਾਡੇ ਖੇਤ ਨਾ ਹੋਏ।
ਵਾਹ ਜੀ ਵਾਹ।
ਹੱਥ ਗੋਹੇ ਵਿੱਚ ਰਹਿਣ ਸਦਾ ਲਿਬੜੇ, ਹੱਥੀਂ ਮਹਿੰਦੀ ਲਾਉਣ ਦੀ ਜਗ੍ਹਾ, ਮਹੀਨੇ ਸਾਉਣ ਦੇ ਲਾਉਂਦੀ ਭੈਣ ਝੋਨਾ ਨੀ ਪੀਂਘਾਂ ਮਾਏ ਪਾਉਣ ਦੀ ਜਗ੍ਹਾ, ਹੋਈ ਕੋਠੇ ਜਿੱਡੀ ਵਿਹੜੇ ਵਿੱਚ ਫਿਰਦੀ ਨੀ ਮੇਰੇ ਕੋਲੋਂ ਦੇਖ ਨਾ ਹੋਏ, ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ ਕਮਾਏ ਸਾਡੇ ਖੇਤ ਨਾ ਹੋਏ।
ਜੀ।
ਹਾੜੀ ਵੱਢਦੀ ਤੇ ਸਿਲਾ ਫਿਰੇ ਚੁਗਦੀ ਤੇ ਜੇ ਘਾਹ ਖੋਤੇ ਗਾਲ ਮਿਲਦੀ, ਹਾੜੀ ਵੱਢਦੀ ਤੇ ਸਿਲਾ ਫਿਰੇ ਚੁਗਦੀ ਜੇ ਘਾਹ ਖੋਤੇ ਗਾਲ ਮਿਲਦੀ, ਤੰਗੀ ਤੁਰਸੀ ਗਰੀਬੀ ਸਾਨੂੰ ਮਾਏ ਨੀ ਜੰਮਣੇ ਦੇ ਨਾਲ ਮਿਲਦੀ, ਪੈਰ ਪੈਰ ਉੱਤੇ ਮਿਲਦੀਆਂ ਜਿੱਲਤਾਂ, ਪੈਰ ਪੈਰ ਉੱਤੇ ਮਿਲਦੀਆਂ ਜਿੱਲਤਾਂ ਕੁਚੰਗੇ ਸਾਡੇ ਲੇਖ ਨਾ ਹੋਏ, ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ ਕਮਾਏ ਸਾਡੇ ਖੇਤ ਨਾ ਹੋਏ।
ਕਹਿੰਦੇ ਹੁੰਦੇ ਆ ਜ਼ਮੀਨ ਮਾਂ ਸਾਂਝੀ ਕਿਉਂ ਸਾਡੀ ਮਤਰੇਈ ਹੋ ਗਈ, ਸਾਡੇ ਵਿਹੜਿਆਂ 'ਚ ਫੇਰਾ ਕਿਉਂ ਨਹੀਂ ਪਾਉਂਦੀ, ਆਜ਼ਾਦੀ ਪੈਸਿਆਂ ਨੇ ਮੋਹ ਲਈ।
ਵਾਹ ਜੀ ਵਾਹ।
ਸਿਰ ਦੇਣ ਲਈ ਰਹੇ ਅਸੀਂ ਅੱਗੇ ਨਹੀਂ, ਫਿਰ ਕਿਉਂ ਸਾਡੇ ਦੇਸ ਨਾ ਹੋਏ। ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਮਾਏ ਸਾਡੇ ਖੇਤ ਨਾ ਹੋਏ।
ਜੀ।
ਜਦੋਂ ਕੁੱਲੀਆਂ 'ਚ ਸੂਰਜ ਦੇ ਵਾਂਗੂ ਨੀ ਮਹਿਲਾਂ ਵੱਲ ਲੋਕ ਚੜ੍ਹਨੇ, ਫਿਰ ਹੋਊਗਾ ਬਰਾਬਰੀ ਦਾ ਰਾਜ ਨੀ ਜਦੋਂ ਵੀ ਲੋਕ ਯੁੱਧ ਲੜਨੇ। ਅੱਗਾਂ ਬਣ ਕੇ ਜਦੋਂ ਵੀ ਲੋਕ ਨਿਕਲੇ ਨੀ ਹਾਕਮਾਂ ਤੋਂ ਸੇਕ ਨਾ ਹੋਏ। ਸਾਡੀ ਖੇਤਾਂ ਵਿੱਚ ਰੁਲ ਗਈ ਜਵਾਨੀ, ਕਮਾਏ ਸਾਡੇ ਖੇਤ ਨਾ
ਹੋਏ। ਵਾਹ ਜੀ ਵਾਹ ਕਮਲ ਜੀ, ਵਾਹ ਜੀ ਵਾਹ। ਮੈਂ ਇੱਕ ਜਦੋਂ ਤੁਸੀਂ ਸੁਣਾ ਰਹੇ ਹੋ, ਮੈਨੂੰ ਨਾ ਸੰਤ ਰਾਮ ਉਦਾਸੀ ਯਾਦ ਆ ਗਏ ਤੇ ਮਤਲਬ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਪਾਕਿਸਤਾਨੀ ਸ਼ਾਇਰੀ ਜ਼ਿਆਦਾ ਚੱਲ ਰਹੀ ਹੈ, ਬਹੁਤ ਪਸੰਦ ਵੀ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ। ਹੋਰ ਵੀ ਆਪਾਂ ਬੜਾ ਹਨਾ, ਮੈਨੂੰ ਲੱਗਦਾ ਹੁੰਦਾ ਸੀ ਜਦੋਂ ਆਪਾਂ ਪੜ੍ਹਦੇ ਹਾਂ ਜ਼ਿਆਦਾ ਸ਼ਾਇਰੀ ਕਿ ਅੱਜ ਕੱਲ੍ਹ ਜਿਹੜੀ ਪਿਆਰ ਮੁਹੱਬਤ ਵਾਲੀ ਸ਼ਾਇਰੀ ਹਾਵੀ ਹੋ ਰਹੀ ਹੈ ਲੋਕਾਂ ਤੇ, ਜ਼ਿਆਦਾ ਪੜ੍ਹ ਰਹੇ ਆ। ਚਲੋ ਬਹੁਤ ਅੱਛੀ ਗੱਲ ਆ, ਬਹੁਤ ਵਧੀਆ, ਪਰ ਮੈਨੂੰ ਲੱਗਦਾ ਸੀ ਕਿਤੇ ਨਾ ਕਿਤੇ ਇਹ ਚੀਜ਼ ਨਾ ਗਰਾਊਂਡ ਲੈਵਲ ਦੀ ਚੀਜ਼ ਜਿਹੜੀ ਵਿਸਰ ਰਹੀ ਆ। ਪਰ ਮਾਣ ਵਾਲੀ ਗੱਲ ਹੈ ਕਿ ਹਜੇ ਵੀ ਇਸ ਤਰ੍ਹਾਂ ਦੇ ਸ਼ਾਇਰ ਬੈਠੇ ਨੇ ਜਿਹੜੇ ਇਸ ਚੀਜ਼ ਨੂੰ ਬਚਾ ਕੇ ਰੱਖ ਰਹੇ ਨੇ, ਕਿਉਂਕਿ ਬਿਲਕੁਲ ਉਦਾਸੀ ਜਿਵੇਂ ਲਿਖਦੇ ਹੁੰਦੇ ਸੀ ਹਨਾ, ਤੇ ਸੁਣਦੇ ਰਹੇ ਆਪਾਂ ਜੀ ਕੰਮੀਆਂ ਦਾ ਵਿਹੜਾ ਹਨਾ, ਯਾਦ ਆ ਗਈ ਮੈਨੂੰ। ਤੇ ਬਿਲਕੁਲ ਉਹ ਚੀਜ਼ ਝਲਕਦੀ ਹੈ ਜਾਣੀ ਕਿ ਤੁਹਾਡੀਆਂ, ਕਿਉਂਕਿ ਸੰਘਰਸ਼ ਤੁਸੀਂ ਬੜਾ ਦੇਖਿਆ ਹੋਇਆ ਹੈ ਹਨਾ ਇਹ ਚੀਜ਼ਾਂ, ਤੇ ਬੜਾ ਅੱਛਾ ਲੱਗਿਆ ਜੀ ਇਹ ਉੱਦਾਂ ਦੀ ਕਵਿਤਾ ਇਦਾਂ ਦੀ ਹੁਣ ਵੀ ਅੱਜ ਦੇ ਟਾਈਮ ਦੇ ਵਿੱਚ ਵੀ ਸਾਡੇ ਹੱਥਾਂ ਦੇ ਵਿੱਚ ਹੈ ਹਨਾ। ਨਹੀਂ ਤੇ ਆਪਾਂ ਇਸ ਉਮਰ ਜੀ ਚ ਆ ਕੇ ਥੋੜਾ ਜਿਹਾ ਇਦਾਂ ਨਹੀਂ ਹਨਾ ਗੌਰ ਕਰ ਪਾਉਂਦੇ ਜੀ, ਟੁੱਟ ਜਾਂਦੇ ਇਹਨਾਂ ਚੀਜ਼ਾਂ ਤੋਂ।
ਦੇਖੋ, ਇਸ ਗੱਲ ਦੇ ਵਿੱਚ ਮੈਂ ਇਸ ਨੂੰ ਹੋਰ ਤਰ੍ਹਾਂ ਦੇਖਦਾ ਹੁੰਦਾ ਚੀਜ਼ ਨੂੰ ਪਿਆਰ ਮੁਹੱਬਤ ਵਿਯੋਗ ਦੀ ਗੱਲ ਕਹਿਣੀ, ਬਿਰਹੋਂ ਦੀ ਗੱਲ ਕਰਨੀ ਹਨਾ, ਤੇ ਤੜਫ ਦੀ ਗੱਲ ਕਰਨੀ, ਵਿਛੋੜੇ ਦੀ ਗੱਲ ਕਰਨੀ, ਪੀੜ ਦੀ ਗੱਲ ਕਰਨੀ, ਇੱਕ ਦੋ ਅਸਲ ਦੇ ਵਿੱਚ ਇਹਦੇ ਵਿੱਚ ਵੀ ਇੱਕ ਸਮਾਜ ਦਾ ਜਿਹੜਾ ਪ੍ਰਬੰਧ ਆ ਨਾ, ਉਹ ਪਿਆ ਗਾ।
ਜੀ।
ਉਹ ਉਹਦੇ ਕੋਝੇਪਣ ਨੂੰ, ਉਹਦੀ ਅਗਿਆਨਤਾ ਨੂੰ, ਉਹਦੇ ਜਾਤੀ ਪ੍ਰਬੰਧ ਨੂੰ ਤੇ ਉਹਦੇ ਜਾਤੀ ਪ੍ਰਬੰਧ ਨੂੰ ਦਰਸਾਉਂਦਾ ਹੁੰਦਾ। ਕਿਉਂਕਿ ਮੈਂ ਕਹਿਣਾ ਹੁੰਦਾ, ਅਕਸਰ ਕਹਿਣਾ ਹੁੰਦਾ ਵੀ ਜਿਹੜੇ ਲੋਕ ਲਿਖਦੇ ਆ, ਮੁਹੱਬਤ ਤੋਂ ਵੱਡੀ ਕੋਈ ਖੂਬਸੂਰਤ ਚੀਜ਼ ਨਹੀਂ ਹੈ। ਇਹ ਵੀ ਮੁਹੱਬਤ ਆ ਤੇ ਉਹ ਵੀ ਮੁਹੱਬਤ ਆ, ਮੁਹੱਬਤ ਤਾਂ ਬਹੁਤ ਹਨਾ, ਪਰ ਉਹਦੇ ਵਿੱਚ ਜਿਹੜਾ ਹੈਗਾ ਵੀ ਜੇ ਕੋਈ ਕੁੜੀ ਜਾਂ ਮੁੰਡਾ ਲਿਖ ਰਿਹਾ ਵੀ ਕੋਈ ਛੱਡ ਕੇ ਚਲਾ ਗਿਆ ਜਾਂ ਛੱਡ ਕੇ ਚਲੀ ਗਈ ਜਾਂ ਕੋਈ ਆਪਦੀਆਂ ਮਜਬੂਰੀਆਂ 'ਚ ਉਹ, ਪਰ ਉੱਥੇ ਇੱਕ ਸਵਾਲ ਆ ਵੀ ਉਹ ਇਕੱਠੇ ਹੋ ਕਿਉਂ ਨਹੀਂ ਸਕੇ? ਉਹ ਕੰਮ ਕੀ ਸੀ? ਉਹ ਜਾਤ ਦਾ ਸਵਾਲ ਸੀ ਉੱਥੇ, ਉਹਨਾਂ ਨੂੰ ਨਹੀਂ ਮਿਲਾ ਸਕਿਆ ਸਮਾਜ, ਜਾਂ ਜਮਾਤ ਦਾ ਮਸਲਾ ਸੀ, ਅਮੀਰੀ ਗਰੀਬੀ ਦਾ ਮਸਲਾ ਸੀ, ਜਾਂ ਕੋਈ ਜ਼ਮੀਨ ਤੇ ਰੁਜ਼ਗਾਰ ਦਾ ਮਸਲਾ ਸੀ।
ਬਿਲਕੁਲ,
ਉਹ ਸਾਰੇ ਮਸਲੇ ਸਮਾਜ ਦੇ ਉਸ ਤੇ ਸਵਾਲ ਖੜਾ ਕਰਦੇ ਆ ਤੇ ਸਮਾਜ ਨੂੰ ਇਹ ਉਹ ਇੱਕ ਤਰ੍ਹਾਂ ਦੀ ਇੱਕ ਬਹੁਤ ਮਾਰੀਆਂ ਹੋਈਆਂ ਕੂਕਾਂ ਹੁੰਦੀਆਂ ਨੇ ਕਿ ਵੀ ਅਸੀਂ ਜਦੋਂ ਹੁਣ ਕਿਵੇਂ ਜਿਉ ਰਹੇ ਹਾਂ, ਇੱਕ ਅੰਗ ਜਦੋਂ ਵੱਖ ਹੋ ਜਾਣਾ ਹੁੰਦਾ ਤੇ ਉਹ ਇਕੱਠਾ ਕਿਉਂ ਨਹੀਂ ਕਰ ਰਿਹਾ? ਇਹ ਸਵਾਲ ਉਸ ਤੇ ਵੀ ਸਵਾਲ ਕਰਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਕਿ ਮਾਨਸਿਕ ਜਾਂ ਸਭੇ ਇੱਕੋ ਪਹਿਚਾਨਵੋ, ਜਿਨ੍ਹਾਂ ਨੇ ਕਿਹਾਗਾ ਕਿ ਕਿ ਸਾਰੇ ਇੱਕੋ ਨੇ। ਸੋ ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੋ ਮੰਦੇ।
ਜੀ ਬਿਲਕੁਲ।
ਸੋ ਉਹ ਤੇ ਉਸ ਗੱਲ ਤੋਂ, ਉਸ ਅਮਲ ਦੇ ਉੱਤੇ ਨਾ ਖੜਨ ਵਾਲਿਆਂ ਨੂੰ ਸਵਾਲ ਵੀ ਆ ਕਿ ਜਾਤੀ ਜਿਹੜਾ ਹੈਗਾ, ਇੰਟਰਕਾਸਟ ਮੈਰਿਜਾਂ ਨੇ, ਉਹ ਕਿਉਂ ਨਹੀਂ ਹੋ ਰਹੀਆਂ? ਤੇ ਜਦੋਂ ਉਹ ਨਹੀਂ ਹੁੰਦੀਆਂ, ਜਦੋਂ ਟੁੱਟਦਾ ਆਪਣੇ ਅੰਦਰ ਦੀ ਟੁੱਟ ਭੱਜ ਆ ਜਿਹੜੀ, ਜਦੋਂ ਫਿਰ ਉਹ ਨਿਕਲੂ ਕਿੱਥੇ? ਉਹ ਫਿਰ ਸਿਰਜਣਾ ਨਿਕਲਣੀ ਹੁੰਦੀ ਆ।
ਜੀ ਬਿਲਕੁਲ।
ਸੋ ਸਾਰੀਆਂ ਚੀਜ਼ਾਂ ਖੂਬਸੂਰਤ ਨੇ। ਹਾਂ, ਠੀਕ ਆ, ਇਹ ਇਸ ਤਰ੍ਹਾਂ ਦਾ ਲਿਖਣਾ ਵੀ ਠੀਕ ਆ, ਤੇ ਕਿਉਂਕਿ ਹਰੇਕ ਦਾ ਆਪਣਾ ਆਪਣਾ ਦੁੱਖ ਹੁੰਦਾ, ਹਰੇਕ ਦੀ ਆਪਣੀ ਆਪਣੀ ਪੀੜ ਆ, ਹਰੇਕ ਦਾ ਆਪਣਾ ਆਪਣਾ ਜਿਹੜਾ ਹੁੰਦਾਗਾ ਤੜਪਾ। ਕਿਸੇ ਲਈ ਕੋਈ ਚੀਜ਼ ਬਹੁਤ ਹੌਲੀ ਹੋ ਸਕਦੀ ਹੈ, ਕਿਸੇ ਲਈ ਬਹੁਤ ਭਾਰੀ ਹੋ ਸਕਦੀ ਹੈ, ਉਹੀ ਚੀਜ਼ ਖਬਰ ਕਿੰਨੀ ਦਿਮਾਗ ਤੇ ਸਟਕ ਕਰ ਗਈ ਹੋਵੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿਉਂਦੇ ਰਹਿਣ ਲਈ ਤੁਹਾਨੂੰ ਲਿਖਦੇ ਰਹਿਣਾ ਚਾਹੀਦਾ ਹੁੰਦਾ, ਜਿਹੋ ਜਿਹਾ ਵੀ ਲਿਖ ਰਹੇ ਹੋ ਤੁਸੀਂ, ਉਹ ਚੰਗਾ ਹੋਵੇ।
ਵਾਹ ਜੀ ਵਾਹ, ਕੀ ਬਾਤ ਹੈ। ਇੱਕ ਕਮਲ ਜੀ, ਤੁਹਾਡੀ ਕਿਤਾਬ ਪੜ੍ਹਦੇ ਆ, ਕਿਉਂਕਿ ਮੈਂ ਵੀ ਪੜ੍ਹੀ ਹੈ ਜੀ ਤੇ ਸੁਣਿਆ ਵੀ ਹੈ ਤੁਹਾਨੂੰ ਕਈ ਵਾਰੀ, ਤੇ ਇਹਦੇ ਵਿੱਚ ਦੇਖਿਆ ਹੈ ਕਿ ਤੁਸੀਂ ਟੱਪੇ ਵੀ ਐਡ ਕੀਤੇ ਹੋਏ ਨੇ ਜੀ, ਤੇ ਬੜੇ ਅੱਛੇ ਲੱਗਦੇ ਹੁੰਦੇ ਆ। ਮੈਨੂੰ ਪਰਸਨਲੀ ਬੜੇ ਅੱਛੇ ਲੱਗਦੇ ਹੁੰਦੇ ਟੱਪੇ, ਕਿਉਂਕਿ ਬਿਲਕੁਲ ਹੀ ਅਲੱਗ ਜੀ ਚੀਜ਼ ਆ ਉਹ, ਆਨੰਦ ਦਿੰਦੀ ਆ, ਹਨਾ? ਦੋ ਕੁ ਲਾਈਨਾਂ ਦੀ ਚੀਜ਼ ਜਦੋਂ ਆਪਾਂ ਨੂੰ ਇੱਕਦਮ ਆਪਣੇ ਅਸਰ ਕਰਨ ਵਾਲੀ ਚੀਜ਼ ਆ ਉਹ, ਹਨਾ? ਤਾਂ ਮੈਂ ਚਾਹੂੰਗੀ ਗੁਜ਼ਾਰਿਸ਼ ਤੁਹਾਨੂੰ ਕਿ ਦੋ ਤਿੰਨ ਟੱਪੇ, ਦੋ ਚਾਰ ਜ਼ਰੂਰ ਸਾਡੇ ਪੇਸ਼ ਕਰੋ ਜੀ। ਜੀ।
ਸਾਨੂੰ ਦੇਵੇ ਨਾ ਸੌਣ ਮਹਿੰਗਾਈ, ਸਾਨੂੰ ਦੇਵੇ ਨਾ ਸੌਣ ਮਹਿੰਗਾਈ, ਨੀ ਸੁਪਨੇ 'ਚ ਕਿਵੇਂ ਮਿਲੀਏ। ਨੋਟਬੰਦੀ ਨੇ ਜਮਾਂ ਹੀ ਨੰਗ ਕਰਤੇ, ਨੋਟਬੰਦੀ ਨੇ ਜਮਾਂ ਹੀ ਨੰਗ ਕਰਤੇ, ਕਿੱਥੋਂ ਮੈਂ ਦਵਾਵਾਂ ਵਾਲੀਆਂ। ਸਿਵੇ ਪਿੰਡ ਦੇ ਪਏ ਲਿਸ਼ਕਾਏ, ਸਿਵੇ ਪਿੰਡ ਦੇ ਪਏ ਲਿਸ਼ਕਾਏ, ਗ੍ਰਾਂਟ ਲੈ ਕੇ ਲਾਇਬ੍ਰੇਰੀ ਦੀ।
ਵਾਹ ਜੀ ਵਾਹ, ਕੀ ਬਾਤ ਹੈ।
ਲਾਇਬ੍ਰੇਰੀ ਦੀ ਗ੍ਰਾਂਟ ਨਾ ਆਈ, ਲਾਇਬ੍ਰੇਰੀ ਦੀ ਗ੍ਰਾਂਟ ਨਾ ਆਈ, ਡੇਰੇ ਦੀ ਉਸਾਰੀ ਹੋ ਗਈ।
ਓਏ ਹੋਏ ਹੋਏ।
ਸਿੰਘ ਸੱਜ ਕੇ ਗੁਰੂ ਦਸ਼ਮੇਸ਼ ਦਾ, ਸਿੰਘ ਸੱਜ ਕੇ ਗੁਰੂ ਦਸ਼ਮੇਸ਼ ਦਾ, ਚੌਂਕੀ ਭਰੇ ਵੀਰਵਾਰ ਦੀ। ਮੋਟੇ ਅੱਖਰਾਂ 'ਚ ਗੋਤ ਪਿਆ ਲਿਖਿਆ, ਮੋਟੇ ਅੱਖਰਾਂ 'ਚ ਗੋਤ ਪਿਆ ਲਿਖਿਆ, ਕੋਠੀ ਅੱਗੇ ਜਥੇਦਾਰ ਦੇ। ਰਾਸ਼ੀ ਫਲਾਂ 'ਚੋਂ ਪੜ੍ਹ ਕੰਮ ਕਰਦੀ, ਰਾਸ਼ੀ ਫਲਾਂ 'ਚੋਂ ਪੜ੍ਹ ਕੰਮ ਕਰਦੀ, ਅਧਿਆਪਕਾ ਸਾਡੀ ਸਾਇੰਸ ਦੀ।
ਵਾਹ ਜੀ ਵਾਹ, ਕੀ
ਗੁਰੂ ਸਾਂਝੇ ਤੇ ਗੁਰੂ ਦੀ ਸਾਂਝੀ ਬਾਣੀ, ਗੁਰੂ ਸਾਂਝੇ ਤੇ ਗੁਰੂ ਦੀ ਸਾਂਝੀ ਬਾਣੀ, ਭਾਂਡਿਆਂ ਦੀ ਸਾਂਝ ਕੋਈ ਨਾ। ਫੋਟੋ ਬੁਲਟ ਤੇ ਭਗਤ ਸਿਉਂ ਦੀ, ਫੋਟੋ ਬੁਲਟ ਤੇ ਭਗਤ ਸਿਉਂ ਦੀ, ਗੇੜੀ ਰੂਟ ਕੁੜੀਆਂ ਪਿੱਛੇ, ਗੇੜੀ ਰੂਟ ਕੁੜੀਆਂ ਪਿੱਛੇ। ਨਸ਼ੇ ਵੰਡ ਕੇ ਲਈ ਸਰਪੰਚੀ, ਨਸ਼ੇ ਵੰਡ ਕੇ ਲਈ ਸਰਪੰਚੀ, ਅਖੰਡ ਪਾਠ ਘਰੇ ਰੱਖਿਆ।
ਵਾਹ ਜੀ, ਕੀ ਬਾਤ ਹੈ।
ਛੁੱਟੀ ਸਾਇੰਸ ਦੀ ਅਧਿਆਪਕਾ ਨੇ ਮਾਰ ਲਈ, ਛੁੱਟੀ ਸਾਇੰਸ ਦੀ ਅਧਿਆਪਕਾ ਨੇ ਮਾਰ ਲਈ, ਅੱਜ ਹੈ ਵਰਤ ਮਾਹੀ ਦਾ, ਅੱਜ ਹੈ ਵਰਤ ਮਾਹੀ ਦਾ।
ਕੀ ਬਾਤ ਹੈ ਜੀ।
ਨਸ਼ੇ ਰੋਕੋ ਕਵੀ ਨੇ ਲਿਖੀ ਕਵਿਤਾ, ਨਸ਼ੇ ਰੋਕੋ ਕਵੀ ਨੇ ਲਿਖੀ ਕਵਿਤਾ, ਬੋਤਲ ਨੂੰ ਅੱਧੀ ਕਰਕੇ, ਬੋਤਲ ਨੂੰ ਅੱਧੀ ਕਰਕੇ।
ਵਾਹ ਜੀ ਕੀ ਬਾਤ ਹੈ ਜੀ।
ਤੇਰੀ ਫੋਟੋ ਤੇ ਪੈ ਜਾਵੇ ਹਾਰ ਫੁੱਲਾਂ ਦਾ, ਤੇਰੀ ਫੋਟੋ ਤੇ ਪੈ ਜਾਵੇ ਹਾਰ ਫੁੱਲਾਂ ਦਾ, ਵੇ ਫੁੱਲ ਦੇ ਨਿਸ਼ਾਨ ਵਾਲਿਆ, ਵੇ ਫੁੱਲ ਦੇ ਨਿਸ਼ਾਨ ਵਾਲਿਆ। ਸਾਡੇ ਪਿੰਡ 'ਚ ਸਕੂਲ ਨਾ ਬਣਿਆ, ਸਾਡੇ ਪਿੰਡ 'ਚ ਸਕੂਲ ਨਾ ਬਣਿਆ, ਤਿੰਨ ਚਾਰ ਠੇਕੇ ਖੁੱਲ ਗਏ, ਤਿੰਨ ਚਾਰ ਠੇਕੇ ਖੁੱਲ ਗਏ।
ਹੁਣ ਵਿਕੇ ਨਾ ਫਸਲ ਜੱਟਾ ਤੇਰੀ, ਹੁਣ ਵਿਕੇ ਨਾ ਫਸਲ ਜੱਟਾ ਤੇਰੀ, ਮੰਤਰੀ ਮੁਲਕ ਵੇਚ ਗਏ, ਮੰਤਰੀ ਮੁਲਕ ਵੇਚ ਗਏ। ਉਹ ਮਹਿਲਾਂ ਚ ਨੀਤੀਆਂ ਘੜਦਾ ਤੇ ਲੋਕਾਂ ਨੇ ਡਾਂਗ ਘੜ ਲਈ, ਤੇ ਲੋਕਾਂ ਨੇ ਡਾਂਗ ਘੜ ਲਈ।
ਕੀ ਬਾਤ ਹੈ ਕਮਲ ਜੀ, ਕੀ ਬਾਤ ਹੈ। ਬਹੁਤ ਖੂਬਸੂਰਤੀ ਹੈ ਤੁਹਾਡੇ ਟੱਪਿਆਂ ਦੇ ਵਿੱਚ ਕਿ ਸਾਗਰ ਦੇ ਵਿੱਚ ਕੁੱਜੇ ਜਿਹੇ ਸਮੁੰਦਰ ਬੰਦ ਕੀਤਾ ਹੋਇਆ ਮੈਂ ਕਹਿਣਾ ਚਾਹੂੰਗੀ, ਕਿਉਂਕਿ ਇਹ ਇੱਕ ਇਹੋ ਜਿਹੀ ਵਿਧਾ ਆ ਟੱਪੇ, ਹੈ ਨਾ, ਸਿਰਫ ਆਪਾਂ ਦੋ ਲਾਈਨਾਂ ਦੇ ਵਿੱਚ ਹੀ ਆਪਾਂ ਐਡੀ ਵੱਡੀ ਗੱਲ ਕਹਿ ਜਾਂਦੇ ਹਾਂ ਤੇ ਸੁਣਨ ਵਾਲਾ ਸੋਚਣ ਲਈ ਮਜਬੂਰ ਹੋ ਜਾਂਦਾ ਹੈ, ਨਾ। ਬਹੁਤ ਅੱਛੀ ਚੀਜ਼ ਹੈ ਜੀ ਤੁਹਾਡੀ ਇਹ, ਮੈਂ ਖੂਬਸੂਰਤੀ ਹੈ ਤੁਹਾਡੀ ਕਿਤਾਬ ਦੇ ਵਿੱਚ, ਤੁਹਾਡੀ ਕਵਿਤਾ ਦੇ ਵਿੱਚ, ਹੈ ਨਾ, ਕਿ ਤੁਸੀਂ ਟੱਪੇ ਐਡ ਕਰੇ ਆ ਵਿੱਚ, ਹੈ ਨਾ। ਬਹੁਤ ਅੱਛੀ ਚੀਜ਼ ਹੈ ਜੀ, ਤੇ ਅੱਜ ਕੱਲ੍ਹ ਇਦਾਂ ਦੇ ਵਿਸ਼ਿਆਂ ਤੇ ਮਿਲਦੇ ਵੀ ਘੱਟ ਹੈ ਇਹ ਚੀਜ਼, ਇਹ ਵੀ ਚੀਜ਼ ਹੈ। ਬਹੁਤ ਅੱਛੀ ਚੀਜ਼ ਹੈ ਕਮਲ ਜੀ, ਤੇ ਬਹੁਤ ਮੁਬਾਰਕਾਂ ਤੁਹਾਡੀਆਂ ਦੋ ਕਿਤਾਬਾਂ ਦੇ ਲਈ, ਅੱਗੇ ਬਹੁਤ ਬਹੁਤ ਦੁਆਵਾਂ ਤੁਹਾਨੂੰ। ਅੱਗੇ ਕੀ ਪਲਾਨ ਹੈ ਜੀ, ਕਿਉਂਕਿ ਦੋ ਕਿਤਾਬਾਂ ਤੁਹਾਡੀਆਂ ਆਲਰੇਡੀ ਆ ਚੁੱਕੀਆਂ ਨੇ, ਅੱਗੇ ਕੀ ਇਸ ਦੇ ਵਿੱਚ?
ਅਗਲਾ ਹੈਗਾ, ਦੇਖੋ ਮੈਂ ਜਿਵੇਂ ਪਹਿਲਾਂ ਵੀ ਗੱਲ ਇੱਕ ਕਲੀਅਰ ਕਰ ਚੁੱਕਿਆ ਸੀ ਕਿ ਜਦੋਂ ਜਦੋਂ ਜਿਵੇਂ ਵਿਕਾਸ ਹੁੰਦਾ, ਜਿਵੇਂ ਜਿਵੇਂ ਹਾਲਾਤ ਬਦਲਦੇ ਨੇ, ਜਿਵੇਂ ਜਿਵੇਂ ਅਸੀਂ ਅੱਗੇ ਵੱਧਦੇ ਹਾਂ, ਜਿਹੋ ਜਿਹਾ ਮਾਹੌਲ ਮਿਲਦਾ, ਜਿਹੋ ਜਿਹੀਆਂ ਅਸੀਂ ਪਰਿਸਥਿਤੀਆਂ ਚੋਂ ਲੰਘ ਰਹੇ ਹੁੰਦੇ ਹਾਂ, ਉਸ ਤਰ੍ਹਾਂ ਦੀ ਸਿਰਜਣਾ ਹੋ ਰਹੀ ਹੁੰਦੀ ਆ। ਹੁਣ ਮੇਰਾ ਕੰਮ, ਮੇਰੀ PhD ਸ਼ੁਰੂ ਹੋ ਚੁੱਕੀ ਆ, ਪੰਜਾਬੀ ਗਜ਼ਲ ਤੇ ਕਰ ਰਿਹਾ ਗਾ। ਸੋ ਮੈਂ ਹੁਣ ਗਜ਼ਲਾਂ ਲਿਖ ਵੀ ਰਿਹਾ ਤੇ ਅਗਲੀ ਕਿਤਾਬ ਗਜ਼ਲਾਂ ਦੀ ਕਰ ਰਹੇ ਹਾਂਗੇ। ਸੋ ਗਜ਼ਲਾਂ ਦੀ ਕਿਤਾਬ ਦਾ ਸੋਚਿਆ ਹੋਇਆ ਵੀ ਇੱਕ ਦੋ ਚਾਰ ਸਾਲਾਂ ਤੱਕ ਜਿਹੜਾ ਹੈਗਾ ਉਹ ਛਪ ਜਾਣੀ ਆ। ਸੋ ਇਸ ਕਰਕੇ ਗਜ਼ਲਾਂ ਦਾ ਜਿਹੜਾ ਹੈਗਾ ਉਹ ਕਰ ਰਹੇ ਹਾਂ ਜੀ।
ਬਹੁਤ ਅੱਛੇ ਕਮਲ ਜੀ, ਤੇ ਬਹੁਤ ਵਧੀਆ ਲੱਗਿਆ ਤੁਹਾਡੀ ਸੋਚ, ਤੁਹਾਡੀ ਸ਼ਾਇਰੀ, ਤੁਹਾਡੇ ਵਿਚਾਰ, ਤੇ ਇਨਕਲਾਬੀ ਸ਼ਾਇਰੀ ਟੱਪਿਆਂ ਦੇ ਵਿੱਚੋਂ ਤੁਹਾਡੀ ਝਲਕ ਰਹੀ ਹੈ। ਇੱਕ ਮੇਰੀ ਲਾਸਟ ਤੇ ਛੋਟੀ ਜਿਹੀ ਗੁਜ਼ਾਰਿਸ਼ ਕਿ ਕੋਈ ਪਿਆਰ ਮੁਹੱਬਤ ਵਾਲੀ ਕਵਿਤਾ ਥੋੜ੍ਹੀ ਜਿਹੀ ਸੁਣਾ ਦਿਓ ਜੀ, ਹੈ ਨਾ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਸੰਘਰਸ਼ਾਂ ਦੇ ਵਿੱਚੋਂ ਲੰਘਦਾ, ਪੰਚਾਇਤੀ ਜ਼ਮੀਨਾਂ ਲਈ ਲੜਦਾ ਕਾਮਰੇਡ ਝਲੂਰ ਤੇ ਆਸ਼ਕੀ, ਇਸ਼ਕ ਆਸ਼ਕੀ ਮੁਹੱਬਤ ਬਾਰੇ ਕਿਹੋ ਜਿਹੀ ਗੱਲ ਕਰਦਾ।
ਤੇ ਉਹਦੇ ਵਿੱਚ ਹੋਇਆ ਕਿ ਹੁਣ ਸਾਗਰ ਵੀ ਉਧਾਰਾ ਮੰਗੇ, ਹੁਣ ਸਾਗਰ ਵੀ ਉਧਾਰਾ ਮੰਗੇ, ਅੱਖ ਦਾ ਪਾਣੀ ਸਾਰਾ ਮੰਗੇ, ਕੱਲੇ ਦਾ ਵੀ ਚਿੱਤ ਨਹੀਂ ਲੱਗਦਾ, ਕੱਲੇ ਦਾ ਵੀ ਚਿੱਤ ਨਹੀਂ ਲੱਗਦਾ, ਸੂਰਜ ਵੀ ਇੱਕ ਤਾਰਾ
ਤਾਰਾ ਮੰਗੇ। ਕਿਆ ਬਾਤ ਹੈ।
ਥੋੜ੍ਹਾ ਥੋੜ੍ਹਾ ਸਾਰੇ ਚਾਵਣ, ਥੋੜ੍ਹਾ ਥੋੜ੍ਹਾ ਸਾਰੇ ਚਾਵਣ, ਕੋਈ ਮੈਨੂੰ ਸਾਰਾ ਮੰਗੇ, ਕੋਈ ਮੈਨੂੰ ਸਾਰਾ ਮੰਗੇ। ਦੁੱਖਾਂ ਨੇ ਜੇ, ਦੁੱਖਾਂ ਨੇ ਜੇ ਪੂਰੀ ਉਮਰ ਹੀ ਘੇਰੀ ਸੀ, ਦੁੱਖਾਂ ਨੇ ਜੇ ਪੂਰੀ ਉਮਰ ਹੀ ਘੇਰੀ ਸੀ, ਇਸ ਦੇ ਪਿੱਛੇ ਕਾਫੀ ਗਲਤੀ ਮੇਰੀ ਸੀ।
ਵਾਹ ਜੀ ਵਾਹ।
ਮਹਿਕ ਤੇਰੀ ਦੀ ਭਾਲ 'ਚ ਫੁੱਲਾਂ ਕੋਲ ਗਿਆ, ਮਹਿਕ ਤੇਰੀ ਦੀ ਭਾਲ 'ਚ ਫੁੱਲਾਂ ਕੋਲ ਗਿਆ, ਲੇਕਿਨ ਤੇਰੀ ਖੁਸ਼ਬੂ ਤਾਂ ਬਸ ਤੇਰੀ ਸੀ, ਲੇਕਿਨ ਤੇਰੀ ਖੁਸ਼ਬੂ ਤਾਂ ਬਸ ਤੇਰੀ ਸੀ।
ਵਾਹ ਜੀ ਵਾਹ।
ਤਿਲ ਤਿਲ ਕਰਕੇ ਮੈਂ ਜ਼ਿੰਦਗੀ ਭਰ ਜੋੜੇ ਸੀ, ਤਿਲ ਤਿਲ ਕਰਕੇ ਮੈਂ ਜ਼ਿੰਦਗੀ ਭਰ ਜੋੜੇ ਸੀ, ਇੱਕ ਚੁੰਨੀ ਲਈ ਚਾਰ ਕੁਤਾਰੇ ਤੋੜੇ ਸੀ। ਪਲਟ ਸਕੇ ਨਾ ਅੱਗੇ ਪੁਸਤਕ ਜ਼ਿੰਦਗੀ ਦੀ, ਪਲਟ ਸਕੇ ਨਾ ਅੱਗੇ ਪੁਸਤਕ ਜ਼ਿੰਦਗੀ ਦੀ, ਜਿੱਥੋਂ ਇੱਕ ਕੁੜੀ ਨੇ ਵਰਕੇ ਮੋੜੇ ਜਿੱਥੋਂ ਇੱਕ ਕੁੜੀ ਨੇ ਵਰਕੇ ਮੋੜੇ ਸੀ।
ਸੀ। ਵਾਹ ਜੀ ਵਾਹ। ਕਿਆ ਬਾਤ ਹੈ।
ਇੱਕ ਸਮੁੰਦਰ ਹਿਜਰਾਂ ਦੇ ਵਿੱਚ ਸੁੱਕ ਗਿਆ, ਇੱਕ ਸਮੁੰਦਰ ਹਿਜਰਾਂ ਦੇ ਵਿੱਚ ਸੁੱਕ ਗਿਆ, ਇੱਕ ਨਦੀ ਨੇ ਘਰ ਵਿੱਚ ਅੱਥਰੂ ਰੋੜੇ ਸੀ।
ਵਾਹ ਜੀ।
ਜਦ ਟੁੱਟੇ ਹਾਂ ਫਿਰ ਦਰਦਾਂ ਨੂੰ ਸਮਝੇ ਹਾਂ, ਜਦ ਟੁੱਟੇ ਹਾਂ ਫਿਰ ਦਰਦਾਂ ਨੂੰ ਸਮਝੇ ਹਾਂ, ਉਂਝ ਤਾਂ ਪਹਿਲਾਂ ਆਪਾਂ ਵੀ ਦਿਲ ਤੋੜੇ ਸੀ, ਉਂਝ ਤਾਂ ਪਹਿਲਾਂ ਆਪਾਂ ਵੀ ਦਿਲ ਤੋੜੇ ਸੀ।
ਦਿਲ ਤੋੜੇ ਸੀ। ਕਿਆ ਬਾਤ ਹੈ।
ਇੱਕ ਹੈਗਾ ਕਿ ਇੱਕ ਦਿਨ ਉਸਦੇ ਦਿਲ ਚੋਂ ਨਿਕਲ ਆਵਾਂਗਾ, ਇੱਕ ਦਿਨ ਉਸਦੇ ਦਿਲ ਚੋਂ ਨਿਕਲ ਆਵਾਂਗਾ, ਇੱਕ ਤਾਲਾਬ 'ਚ ਕਿੰਨੀ ਤਾਰੀ ਲਾਵਾਂਗਾ। ਦਾਇਰੇ ਅੰਦਰ ਜੀਣਾ ਮੌਤ ਬਰਾਬਰ ਹੈ, ਦਾਇਰੇ ਅੰਦਰ ਜੀਣਾ ਮੌਤ ਬਰਾਬਰ ਹੈ, ਗਮਲੇ ਤੋਂ ਫੁੱਲਾਂ ਦੀ ਜਾਨ ਬਚਾਵਾਂਗਾ।
ਵਾਹ ਜੀ ਵਾਹ।
ਗਮਲੇ ਤੋਂ ਫੁੱਲਾਂ ਦੀ ਜਾਨ ਬਚਾਵਾਂਗਾ। ਅੰਬਰ ਹਾਂ, ਹਰ ਕੋਈ ਇੱਥੇ ਉੱਡ ਸਕਦਾ ਹੈ, ਅੰਬਰ ਹਾਂ, ਹਰ ਕੋਈ ਇੱਥੇ ਉੱਡ ਸਕਦਾ ਹੈ, ਪਰ ਮੈਂ ਖੁਦ ਨੂੰ ਪਿੰਜਰਾ ਨਹੀਂ ਬਣਾਵਾਂਗਾ।
ਵਾਹ ਜੀ ਵਾਹ, ਵਾਹ।
ਪਰ ਮੈਂ ਖੁਦ ਨੂੰ ਪਿੰਜਰਾ ਨਹੀਂ ਬਣਾਵਾਂਗਾ। ਛੋਟਾ ਭਾਂਡਾ ਛੇਤੀ ਭਰਦਾ ਹੈ ਕਹਿੰਦੇ ਜੋ, ਛੋਟਾ ਭਾਂਡਾ ਛੇਤੀ ਭਰਦਾ ਹੈ ਕਹਿੰਦੇ ਜੋ, ਵੱਡੇ ਭਾਂਡੇ ਬੇਸਬਰੇ ਦਰਸਾਵਾਂਗਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਬੇਸਬਰੇ ਦਰਸਾਵਾਂਗਾ। ਇਸ ਵਾਰੀ ਤਾਂ ਤੀਰ ਨਿਸ਼ਾਨੇ ਲੱਗੇਗਾ, ਇਸ ਵਾਰੀ ਤਾਂ ਤੀਰ ਨਿਸ਼ਾਨੇ ਲੱਗੇਗਾ, ਗੂਠਾ ਮੰਗਣ ਵਾਲੀ ਗੱਲ ਠੁਕਰਾਵਾਂਗਾ।
ਵਾਹ ਜੀ ਵਾਹ।
ਗੂਠਾ ਮੰਗਣ ਵਾਲੀ ਗੱਲ ਠੁਕਰਾਵਾਂਗਾ।
ਕਿਆ ਬਾਤ ਹੈ, ਕਿਆ।
ਤੇ ਚਾਰ ਸ਼ੇਰ ਹੋਰ ਆ ਕਿ ਮਜਬੂਰੀ ਦਾ ਪੁੱਛ ਲਿਆ ਹਾਲ ਸ਼ਤੀਰਾਂ ਨੇ, ਮਜਬੂਰੀ ਦਾ ਪੁੱਛ ਲਿਆ ਹਾਲ ਸ਼ਤੀਰਾਂ ਨੇ, ਕੰਧਾਂ ਉੱਤੋਂ ਕਿਉਂ ਲਾਹੀਆਂ ਤਸਵੀਰਾਂ ਨੇ ਬੈਠ ਜਹਾਜ਼ੀਂ ਉੱਡ ਗਏ ਰਾਂਝੇ ਪਰਤੇ ਨਾ, ਬੈਠ ਜਹਾਜ਼ੀਂ ਉੱਡ ਗਏ ਰਾਂਝੇ ਪਰਤੇ ਨਾ, ਛੰਨੇ ਹੰਝੂਆਂ ਨਾਲ ਭਰੇ ਹੁਣ ਹੀਰਾਂ ਨੇ।
ਜੀ। ਵਾਹ ਜੀ ਵਾਹ।
ਦੁੱਖ ਕਿਸੇ ਨਾ ਵੰਡੇ ਦਿਲ ਦੇ ਕਮਰੇ ਚੋਂ, ਦੁੱਖ ਕਿਸੇ ਨਾ ਵੰਡੇ ਦਿਲ ਦੇ ਕਮਰੇ ਚੋਂ, ਵੰਡ ਲਿਆ ਉਂਝ ਘਰ ਦਾ ਸਭ ਕੁਝ ਵੀਰਾਂ ਨੇ।
ਵਾਹ ਜੀ ਵਾਹ।
ਵੰਡ ਲਿਆ ਉਂਝ ਘਰ ਦਾ ਸਭ ਕੁਝ ਵੀਰਾਂ ਨੇ। ਸ਼ਹਿਰ ਲਈ ਜੋ ਸੋਹਣੇ ਕੋਟ ਬਣਾਉਂਦਾ ਹੈ, ਸ਼ਹਿਰ ਲਈ ਜੋ ਸੋਹਣੇ ਕੋਟ ਬਣਾਉਂਦਾ ਹੈ, ਉਸਦੇ ਤਨ ਤੇ ਕਾਹਤੋਂ ਪਾਟੀਆਂ ਲੀਰਾਂ ਨੇ, ਉਸਦੇ ਤਨ ਤੇ ਕਾਹਤੋਂ ਪਾਟੀਆਂ ਲੀਰਾਂ ਨੇ। ਕਹੇਗਾ ਕਿ ਰੋਟੀ ਨਿਗਲ ਗਈ ਹੈ ਸਾਡੇ ਹੁਨਰਾਂ ਨੂੰ, ਰੋਟੀ ਨਿਗਲ ਗਈ ਹੈ ਸਾਡੇ ਹੁਨਰਾਂ ਨੂੰ, ਮੱਛੀ ਦੀ ਅੱਖ ਵਿੰਨ੍ਹਣੀ ਸੀ ਉਂਝ ਤੀਰਾਂ ਨੇ।
ਹਾਏ ਹਾਏ ਹਾਏ!
ਮੱਛੀ ਦੀ ਅੱਖ ਵਿੰਨ੍ਹਣੀ ਸੀ ਉਂਝ ਤੀਰਾਂ ਨੇ।
ਕਿਆ ਬਾਤ ਹੈ!
ਮੈਂ ਉੱਤੋਂ ਹੱਸਦੀ ਹਾਂ, ਅੰਦਰੋਂ ਤੇ ਚੂਰ ਹੁੰਦੀ ਹਾਂ। ਮੈਂ ਉੱਤੋਂ ਹੱਸਦੀ ਹਾਂ, ਅੰਦਰੋਂ ਤੇ ਚੂਰ ਹੁੰਦੀ ਹਾਂ, ਕਿਸੇ ਪਰਦੇ ਦੇ ਹੇਠਾਂ ਛੁਪਿਆ ਇੱਕ ਨਾਸੂਰ ਹੁੰਦੀ ਹਾਂ। ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਉਮਰ ਸਾਰੀ ਉਸੇ ਘਰ 'ਚ ਮੈਂ ਮਜ਼ਦੂਰ ਹੁੰਦੀ ਹਾਂ।
ਵਾਹ ਜੀ ਵਾਹ!
ਉਮਰ ਸਾਰੀ ਉਸੇ ਘਰ 'ਚ ਮੈਂ ਮਜ਼ਦੂਰ ਹੁੰਦੀ ਹਾਂ।
ਕਿਆ ਬਾਤ ਹੈ!
ਇਹ ਨੇ ਗਜ਼ਲਾਂ ਤੇ ਅੱਗੇ ਜਿਹੜੀ ਗਜ਼ਲਾਂ ਦੀ ਕਿਤਾਬ ਹੈ।
ਬਹੁਤ ਸ਼ੁਕਰੀਆ ਕਮਲ ਜੀ, ਬਹੁਤ ਅੱਛਾ ਲੱਗਿਆ ਜੀ, ਬਹੁਤ ਕਿਆ ਅੱਛੀ ਗਜ਼ਲ ਸੀ ਜੀ, ਗਜ਼ਲਾਂ ਸੀ ਤੇ ਬੜਾ ਅੱਛਾ ਲੱਗਿਆ ਕਿ ਜਿਵੇਂ ਸਰਤਾਜ ਕਹਿੰਦਾ ਹੁੰਦਾ ਹੈ ਕਿ ਹਰ ਆਦਮੀ 'ਚ ਹੁੰਦਾ ਇੱਕ ਨੇਕ ਇਨਸਾਨ, ਹਰ ਆਦਮੀ ਦੇ ਵਿੱਚ ਬਦਮਾਸ਼ ਹੁੰਦਾ ਹੈ, ਤੇ ਮਤਲਬ ਸੰਘਰਸ਼ ਦੀ ਕਵਿਤਾ ਲਿਖਣ ਵਾਲਾ ਕਮਲ ਤੇ ਇੰਨੀ ਅੱਛੀ ਮੁਹੱਬਤ ਦੀ ਕਵਿਤਾ ਵੀ ਲਿਖ ਲੈਂਦਾ ਹੈ। ਤੇ ਜਦੋਂ ਉਹ ਪਹਿਲੋਂ ਸੰਘਰਸ਼ ਦੀ ਗੱਲ ਕਰ ਰਿਹਾ ਸੀ, ਜਦੋਂ ਪਹਿਲਾਂ ਮਜ਼ਦੂਰੀ ਦੀ ਗੱਲ ਕਰ ਰਿਹਾ ਸੀ, ਉਦੋਂ ਕਮਲ ਬਿਲਕੁਲ ਹੀ ਉਸ ਤਰ੍ਹਾਂ ਦਾ ਲੱਗ ਰਿਹਾ ਸੀ, ਤੇ ਹੁਣ ਜਦੋਂ ਮੁਹੱਬਤ ਦੀ ਗੱਲ ਕਰ ਰਿਹਾ ਸੀ ਤੇ ਹੁਣ ਲੱਗਦਾ ਹੀ ਨਹੀਂ ਸੀ ਵੀ ਉਹੀ ਕਮਲ ਆ ਜਿਹੜਾ ਪਹਿਲਾਂ ਐਡੇ ਸੰਘਰਸ਼ ਚੋਂ ਨਿਕਲ ਕੇ ਆਇਆ। ਇਹ ਹੁੰਦੀ ਆ ਮਤਲਬ ਕਿ ਇੱਕ ਕਲਾਕਾਰ ਦੀ, ਹੈ ਨਾ, ਆਪਾਂ ਨੂੰ ਕਹਿੰਦੇ ਕਲਾਕਾਰ ਨੂੰ ਨਿਊਟਰਲ ਹੋਣਾ ਚਾਹੀਦਾ ਹੈ, ਹੈ ਨਾ ਜੀ? ਤੇ ਬਹੁਤ ਅੱਛਾ ਲੱਗਿਆ ਕਮਲ ਜੀ ਤੁਹਾਡੇ ਨਾਲ ਗੱਲ ਕਰਕੇ, ਮੁਲਾਕਾਤ ਕਰਕੇ, ਬਹੁਤ ਸੋਹਣੀ ਰਹੀ ਮੁਲਾਕਾਤ। ਤੇ ਦੁਆਵਾਂ ਕਰਦੇ ਹਾਂ ਜੀ ਤੁਹਾਡੀ ਅਗਲੀ ਜ਼ਿੰਦਗੀ ਦੇ ਲਈ। ਹਜੇ ਸ਼ੁਰੂਆਤਾਂ ਨੇ, ਦੋ ਕਿਤਾਬਾਂ ਆਈਆਂ ਨੇ, ਅੱਗੇ ਤੁਹਾਡੇ ਜੋ ਵੀ ਸੁਪਨੇ ਨੇ ਸ਼ਾਇਰੀ ਨੂੰ ਲੈ ਕੇ, ਜ਼ਿੰਦਗੀ ਨੂੰ ਲੈ ਕੇ, ਪੜ੍ਹਾਈਆਂ ਨੂੰ ਲੈ ਕੇ, ਜੋ ਪੂਰੇ ਹੋਣ ਜੀ। ਆਪਣੀ ਪੰਜਾਬ ਦੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਦੁਆਵਾਂ ਜੀ, ਤੇ ਅੱਗੇ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ ਜੀ, ਸੁਪਨੇ ਜੋ ਅੱਖਾਂ ਦੇ ਵਿੱਚ ਲੈ ਕੇ ਚੱਲੇ ਹੋ ਪੂਰੇ ਹੋਣ ਜੀ। ਸੋ ਸ਼ੁਕਰੀਆ ਕਮਲ ਜੀ।
ਤੁਹਾਡਾ ਤੇ ਤੁਹਾਡੀ ਟੀਮ ਦਾ ਪੂਰਾ ਸ਼ੁਕਰੀਆ।
ਸ਼ੁਕਰੀਆ ਜੀ।
ਹਾਂਜੀ, ਧੰਨਵਾਦ।
ਫਿਰ ਮਿਲਾਂਗੇ। ਸੋ ਦੇਖਦੇ ਰਹੋ The Panjaab TV.